ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਦਸੰਬਰ ਦਾ ਮਹੀਨਾ ਸ਼ੁਰੂ ਹੋ ਗਿਆ ਜੀ। ਦਸੰਬਰ ਦੇ ਮਹੀਨੇ ਦੇ ਵਿੱਚ ਵਿੱਚ ਹੁਣ ਆਪਣਾ ਸ਼ਹੀਦੀ ਪੰਦਰਵਾੜਾ ਵੀ ਸ਼ੁਰੂ ਹੋ ਜਾਣਾ ਸੰਗਰਾਂਦ ਤੋਂ ਬਾਅਦ ਜੀ। ਸ਼ਹੀਦੀ ਦਿਨ ਤੇ ਮਤਲਬ ਗੁਰੂ ਘਰਾਂ ਦੇ ਵਿੱਚ ਸੰਗਤਾਂ ਦੇ ਠਾਠਾਂ ਮਾਰਦੇ ਇਕੱਠ ਹੋ ਜਾਣਾ। ਜਿੱਦਾਂ ਜਿੱਦਾਂ ਦਸਵੇਂ ਪਾਤਸ਼ਾਹ ਪਰਿਵਾਰ ਵਿਛੋੜੇ ਤੋਂ ਨਿਕਲ ਕੇ ਭੱਠਾ ਸਾਹਿਬ ਨੂੰ, ਉੱਧਰ ਬਾਹਮਣ ਮਾਜਰਾ ਹੋ ਗਿਆ, ਇੱਧਰ ਸ੍ਰੀ ਚਮਕੌਰ ਸਾਹਿਬ ਹੋ ਗਿਆ ਤੇ ਚਰਨ ਕਮਲ ਹੋ ਗਿਆ, ਉੱਧਰ ਫਤਿਹਗੜ੍ਹ ਸਾਹਿਬ ਹੋ ਗਿਆ, ਕੋਤਵਾਲੀ ਸਾਹਿਬ ਹੋ ਗਿਆ ਜੀ। ਇਹ ਗੁਰੂ ਘਰਾਂ ਦੇ ਵਿੱਚ ਨੂੰ ਜਿੱਦਾਂ ਜਿੱਦਾਂ ਵਿਚਰਦੇ ਗਏ, ਉੱਦਾਂ ਹੀ ਉੱਦਾਂ ਹੀ ਸ਼ਹੀਦੀ ਪੰਦਰਵਾੜਾ ਚੱਲਦਾ ਜਾਣਾ ਤੇ ਸੰਗਤਾਂ ਦਾ ਇਕੱਠ ਗੁਰੂ ਘਰ ਦੇ ਵਿੱਚ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਤੇ ਸਰਬੱਤ ਦੇ ਭਲੇ ਦੇ ਲਈ ਅਰਦਾਸ ਕਰਦੇ ਹੋਏ ਚੱਲੀ ਜਾਣਾ ਜੀ। ਤੇ ਹੁਣ ਗੱਲ ਹੈਗੀ ਜੀ, ਮੌਸਮ ਤਾਂ ਤਕਰੀਬਨ ਜਿਵੇਂ ਹੁਣ ਇਸ ਟਾਈਮ ਉਹ ਦੇਖੋ ਜੀ ਉੱਪਰ ਉਹ ਸਾਹਮਣੇ ਨਿਸ਼ਾਨ ਸਾਹਿਬ, ਨਿਸ਼ਾਨ ਸਾਹਿਬ ਲਾ ਲਓ ਚਾਹੇ ਨਿਸ਼ਾਨ ਲਾ ਲਓ, ਆਪਣਾ ਸਿੱਖੀ ਦਾ ਪ੍ਰਤੀਕ ਨਿਸ਼ਾਨ, ਉਹ ਹਿੱਲ ਰਿਹਾ ਨਾ। ਇਸ ਟਾਈਮ ਪੱਛੋਂ ਦੀ ਹਵਾ ਚੱਲ ਰਹੀ ਹੈ ਇਸ ਰੋਟ। ਜਿਹੜੀ ਪੱਛੋਂ ਦੀ ਹਵਾ ਜੀ, ਇਹਨੇ ਹੁਣ ਸਵੇਰ ਟਾਈਮ ਪੈਣਾ ਜੀ ਐਨ ਪੂਰਾ ਕੋਰਾ, ਕਹਿੰਦੇ ਇੱਕ ਕਹਿਣ ਦੇ ਭਾਵ ਬਰਫ਼ ਜੰਮ ਜਾਣੀ, ਜਿਹੜੀ ਬਾਹਰ ਤਰੇਲ ਹੋਣੀ ਆ, ਤਰੇਲ ਵੀ ਉਹ ਜੰਮ ਜਾਣੀ। ਇੰਨਾ ਕੁ ਸਵੇਰ ਟਾਈਮ ਠੰਡ ਜਿਹੀ ਹੋ ਜਾਣੀ, ਪਰ ਮੀਂਹ ਪੈ ਜਾਵੇ ਤਾਂ ਸਭ ਤੋਂ ਵਧੀਆ। ਜੇ ਮੀਂਹ ਪੈ ਜਾਊਗਾ ਜੀ, ਫਿਰ ਜਿਹੜੀ ਇਹ ਸੁੱਕੀ ਜਿਹੀ ਠੰਡ ਆ, ਇਹ ਨਿਆਣੇ ਤੇ ਸਿਆਣਿਆਂ ਨੂੰ ਬਹੁਤ ਖਰਾਬ ਕਰਦੀ ਹੈ। ਆਪਣੇ ਵਰਗੇ ਤਾਂ ਚਲੋ ਜਿਹੜੇ ਉਮਰ ਵਾਲੇ ਹੈਗੇ ਆ ਵੀ ਉਹ ਝੱਲ ਜਾਂਦੇ ਆ, ਕੋਈ ਕੰਬਲ 'ਚ ਵੜ ਗਿਆ, ਕੋਈ ਕਿੱਧਰ ਨੂੰ ਨਿਕਲ ਗਿਆ, ਕੋਈ ਕਿਸੇ ਨੇ ਧੂਣੀ ਲਾ ਲਈ, ਕਿਸੇ ਨੇ ਕੋਈ ਧੂਣੀ ਵਾਲਾ ਸਿਲਸਿਲਾ ਵੀ ਸ਼ੁਰੂ ਹੋ ਜਾਣਾ ਜੀ ਹੁਣ ਨਾਲ ਦੀ ਨਾਲ। ਔਰ ਮੂੰਗਫਲੀ ਗੱਚਕ ਆ ਗਈ ਬਾਜ਼ਾਰਾਂ ਦੇ ਵਿੱਚ, ਪਰ ਹਜੇ ਮਤਲਬ ਉੱਦਾਂ ਖਰੀਦੋ ਫਰੋਖਤ ਜੀ ਉਹਨਾਂ ਦੀ ਸ਼ੁਰੂ ਨਹੀਂ ਹੋਈ। ਤੇ ਨਾਲ ਦੀ ਨਾਲ ਹੁਣ ਰੈਡੀ ਹੋਇਆ ਜੀ ਜਾਣਾ ਰੋਪੜ ਨੂੰ। ਤੇ ਮਾਹੌਲ ਹੋਇਆ ਵਾ ਥੋੜ੍ਹਾ ਜਿਹਾ ਗਰਮਾ ਗਰਮੀ ਜਿਹਾ, ਕਿਉਂ ਜੈਸਮੀਨ ਆਈ ਹੋਈ ਆ ਤੇ ਹਰਗੁਣ ਵੀ ਸਾਡੀ ਆਈ ਹੋਈ ਆ। ਵੈਸੇ ਹੋਣਾ ਤਾਂ ਥੋੜ੍ਹੀ ਜਿਹੀ ਉਹਦੇ ਨਾਲ ਰੌਣਕ ਚਾਹੀਦੀ ਹੈ ਤਾਂ ਰੌਣਕ ਏ ਤੀ, ਪਰ ਜੈਸਮੀਨ ਔਰ ਉਹਦੀ ਮੰਮੀ ਦੀ ਥੋੜ੍ਹੀ ਜਿਹੀ ਖੜਕ ਗਈ, ਪਤਾ ਨਹੀਂ ਕਿਹੜੀ ਗੱਲ ਪਿੱਛੇ। ਚੱਲ ਆਪਾਂ ਨੇ ਕਾਹਨੂੰ ਇੰਟਰਫੇਅਰ ਕਰਨਾ ਉਹਦੇ ਵਿੱਚ, ਮਾਵਾਂ ਧੀਆਂ ਦਾ ਉਹ ਹਿਸਾਬ ਕਿਤਾਬ ਆ, ਆਪੇ ਨਿਬੇੜਨਗੀਆਂ ਉਹ। ਤੇ ਹੁਣ ਜਾਣਾ ਰੋਪੜ ਨੂੰ ਜੀ, ਤੇ ਕਰਨ ਦਾ ਬਰਥਡੇ ਵੀ ਸੈਲੀਬ੍ਰੇਸ਼ਨ ਕਰਨਾ ਸੀ, ਉਹਦੇ ਸੰਬੰਧ ਦੇ ਵਿੱਚ
ਅਸੀਂ ਲੈਣ ਜਾਣਾ ਗਿਫਟ।
ਥੋੜ੍ਹਾ ਬਹੁਤਾ ਕੋਈ ਸਮਾਨ ਦੇਖਦੇ ਹਾਂ ਵੀ ਜਾ ਕੇ ਪਹਿਲਾਂ ਮਿਲਣਾ ਤਾਂ ਡਾਕਟਰ ਨੂੰ ਹੈ ਜੀ। ਡਾਕਟਰ ਨੂੰ ਕੀ ਕਹਿੰਦਾ ਅੱਗੇ ਡਾਕਟਰ ਕੀ ਨਹੀਂ, ਉਹ ਉੱਥੇ ਜਾ ਕੇ ਪਤਾ ਲੱਗੂਗਾ। ਬਾਕੀ ਤੁਸੀਂ ਬਲੌਗ ਨਾਲ ਬਣੇ ਰਹੋ। ਤੇ ਬੈਕ ਸਾਈਡ ਹੁਣ ਹਰਿਆਈ ਵਾਹਿਗੁਰੂ ਦੀ ਦਇਆ ਨਾਲ ਪੂਰੀ ਹੈ, ਪਰ ਹੁਣੇ ਹੁਣ ਦਿਖਣੀ ਜੇ ਖੜ੍ਹ ਜੋ, ਹਫ਼ਤੇ ਕੁ ਤੱਕ ਧੁੰਦ ਦਿਖਣੀ ਸ਼ੁਰੂ ਹੋ ਜਾਣੀ ਹੈ, ਸਾਰਾ ਕੁਛ ਕਵਰ ਹੋ ਜਾਣਾ ਫਿਰ ਧੁੰਦ ਰਹੀ ਕਰਨੀ। ਧੁੰਦ ਦੇ ਵਿੱਚ ਜੇ ਕਿਤੇ ਸੂਰਜ ਦੇਵਤਾ ਨੇ ਉੱਪਰ ਤੇ ਦਰਸ਼ਨ ਦੇ ਦਿੱਤੇ ਤਾਂ ਧੁੰਦ ਉਤਰ ਜੇ ਕਰੂਗੀ, ਨਹੀਂ ਤਾਂ ਫਿਰ ਪਿਛਲੇ ਸਾਲ ਮੈਂ ਕਹਿੰਦਾ ਮੇ ਵੀ 20 ਜਾਂ 25 ਦਿਨ ਇੱਦਾਂ ਦਾ ਹੀ ਰਿਹਾ ਸੀ ਵੀ ਜਿੱਦਣ ਸੂਰਜ ਨੇ ਆਪਣੀ ਰੌਸ਼ਨੀ ਥੱਲੇ ਤੱਕ ਪਹੁੰਚ ਹੀ ਨਹੀਂ ਪਾਈ ਅਤੇ ਧੁੰਦੇ ਰਹੀ। ਅਤੇ ਐਤਕੀ ਦੇਖਾਂਗੇ ਕਿਆ ਬਣਦਾ। ਵੈਸੇ ਜਿਹੜੇ ਮੌਸਮ ਵਿਭਾਗ ਵਾਲੇ ਆ ਉਹਨਾਂ ਨੇ ਤਾਂ ਕਿਹਾ ਸੀ ਵੀ ਦਸੰਬਰ ਮਹੀਨੇ 'ਚ ਪੂਰਾ ਹੋ ਜਾਊਗਾ ਧੁੰਦ ਵਾਲਾ ਪੰਦਰਵਾੜਾ ਸ਼ੁਰੂ, ਅਤੇ ਧੁੰਦ ਅਤੇ ਕਾਹਦੀ ਉੱਧਰ ਲਲਕਾਰੇ ਜਿਹੇ ਵੱਜਦੇ। ਅੱਛਾ, ਘੋੜਾ ਭਜਾਉਣ ਵਾਲੇ ਆ ਜੀ। ਠੀਕ ਹੈ ਜੀ, ਮੈਂ ਹੁਣ ਬੈਕ ਕੈਮਰਾ ਕਰਦਾ ਹੁਣ, ਤੁਸੀਂ ਬਲੌਗ ਨਾਲ ਬਣੇ ਰਹੋ ਜੀ। ਇੱਥੇ ਜੀ ਹੁੰਦੀ ਕਿਤੇ ਟੱਕ ਟੱਕ ਜੀ, ਉਹ ਆ ਗਿਆ ਜੀ। ਹੌਲੀ ਭਾਈ, ਅੱਗੇ ਮੋੜ ਆ ਗਿਆ। ਚਲੋ, ਉਹਦੇ ਘੋੜਿਆਂ ਦੇ ਖੁਰਾਂ ਦੀ ਆਵਾਜ਼ ਇੱਥੇ ਤੱਕ ਆਉਂਦੀ ਮੇਰੇ ਤੱਕ। ਪਹਿਲਾਂ ਮੈਨੂੰ ਤਾਂ ਲਲਕਾਰੇ ਹੀ ਸੁਣਦੇ ਤੇ ਵੱਜਦੇ। ਵੈਸੇ ਹੋ ਗਿਆ ਹੌਲੀ, ਦੇਖ ਕੇ ਭਰਾਵਾ। ਚਲੋ, ਤੇ ਇੱਧਰ ਨਾਲੇ ਚੱਲ ਰਹੀ ਹੈ ਜੀ ਮਸ਼ੀਨ, ਨਾਲੇ ਚੱਲ ਰਹੀ ਹੈ ਸਲਾਹ ਮਸ਼ਵਰਾ ਵੀ ਕੀ ਕਰਨਾ ਕੀ ਨਹੀਂ। ਨਾ ਸੰਦੀਪ ਧੁੱਪ 'ਚ ਆ, ਨਾ ਛਾਵਾਂ 'ਚ ਆ।
ਮੈਂ ਨਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ।
ਮੈਂ ਜੀ ਅੱਗੇ ਨਾਲੋਂ ਬਹੁਤ ਠੀਕ।
ਹਾਂ।
ਤੁਹਾਨੂੰ ਮੇਰੇ ਮੂੰਹ ਤੋਂ ਪਤਾ ਹੀ ਲੱਗਦਾ ਹੋਣਾ ਵੀ ਮੈਂ ਖੁਸ਼ ਹਾਂ।
ਹਾਂ।
ਆਪਣੀ ਦੋਤੀ ਨੂੰ ਗੋਦੀ ਚੱਕ ਕੇ ਆ, ਇਹ ਮੇਰੀ ਗੋਦੀ ਚ ਆਉਂਦੀ ਉਹ ਸੌਂਗੀ। ਇਸ ਕਰਕੇ ਨਾ ਮੇਰਾ ਹੁਣ ਐਂ ਹੁੰਦਾ ਵੀ ਨਾ ਕਚੀਚੀਆਂ ਜਿਹੀਆਂ ਫੜ ਕੇ ਠਾਲ ਲਾ ਇੱਕ ਵਾਰ, ਪਰ ਮੈਨੂੰ ਤਰਸ ਆ ਜਾਂਦਾ ਵੀ ਮੈਂ ਕਾਹਤੇ ਆਪਣੇ ਪੁੱਤ ਦੀ ਨੀਂਦ ਖਰਾਬ ਕਰਨੀ ਆ। ਮੈਂ ਕਿਤੇ ਖਾ ਬਣਾਨੀ ਆ, ਮੈਂ ਤਾਂ ਛਾਊ ਨਾਨੀ ਇਹਦੀ, ਹਨਾ ਵੀ, ਹਨਾ ਵੀ। ਦੇਖੋ ਸੁੱਤੀ ਤੇ ਦੇਖੋ ਆਰਾਮ ਨਾਲ ਪਈ ਆ। ਇਹਦੇ ਨਾ ਮੂੰਹ ਛਾਵਾਂ 'ਚ ਰੱਖਣਾ ਤਾਂ ਫਿਰ ਜੇ ਸਿੱਧੀ ਮੂੰਹ ਤੇ ਧੁੱਪ ਪਊਗੀ, ਰੰਗ ਪੱਕਾ ਆ ਜਾਣਾ ਇਹਦਾ ਐਵੇਂ।
ਹੂੰ। ਇੰਨੀ ਛੇਤੀ ਪੱਕ ਜਾਣਾ।
ਹਾਂ ਨਹੀਂ ਜੀ, ਮੈਂ ਨਹੀਂ, ਮੈਂ ਤਾਂ ਆਪਣੀ ਕੁੜੀ ਨੂੰ ਚਿੱਟੀ ਰੱਖੂ।
ਹੂੰ। ਤੇਰੇ ਹੱਥ 'ਚ ਥੋੜ੍ਹਾ ਚਿੱਟੇ ਰੰਗ ਰੱਖਣਾ।
ਪਰਮਾਤਮਾ ਦੇ ਹੱਥ 'ਚ ਆ, ਬੰਦੇ ਦੇ ਹੱਥ 'ਚ ਵੀ ਆ ਥੋੜਾ ਜਿਹਾ, ਪਰ ਥੋੜਾ ਜਿਹਾ ਬੰਦੇ ਦੇ ਹੱਥ 'ਚ ਵੀ ਬੱਚੇ ਨੂੰ ਮੂੰਹ ਧੁੱਪਾਂ 'ਚ ਨਹੀਂ ਕਰੀਦਾ।
ਬਸ ਪਰਮਾਤਮਾ ਤਾਂ ਰੰਗੇ ਦੋ ਦਿੱਤੇ ਆ ਇਹ। ਕੋਈ ਨਹੀਂ, ਹੁਣ ਇਹਨੂੰ ਧੁੱਪਾਂ ਧੁੱਪਾਂ ਦੇ ਵਿੱਚ ਇਹਦੀ ਮਾਲਸ਼ ਕਰੋ ਤੇਲ ਨਾਲ, ਖੋਪੇ ਦੇ ਨਾਲ।
ਉਹ ਗੱਲ ਵੱਖਰੀ, ਉਹ ਜਦ ਨਹਾਉਣਾ ਅਸੀਂ ਕਰਦੇ ਆ, ਹਨਾ ਵੀ ਨਾ ਮੰਮਾ ਇਹਦੀ ਕਰਦੀ ਆ ਮਾਲਸ਼, ਦਾਦੀ ਕਰਦੀ ਆ, ਮੰਮਾ ਕਰਦੀ ਆ।
ਹੈਂ।
ਖਲਾਰਾ ਕਿਹੜੇ ਹਿਸਾਬ ਨਾਲ ਪਿਆ, ਪਰ ਇੱਥੇ ਸਾਰਿਆਂ ਨੇ ਬਹਿ ਕੇ ਪ੍ਰਸਾਦਾ ਛਕ ਲਿਆ ਜੀ ਸੀ ਧੁੱਪ ਦੇ ਵਿੱਚ ਅੱਜ।
ਹੁਣ ਤਾਂ ਇੱਥੇ ਹੀ ਪਿਆ ਕਰਨਾ ਆ ਬਸ। ਹੁਣ ਕੱਲ ਨੂੰ ਜਾਸਮੀਨ ਦੀ 4 ਤਰੀਕ ਦੀ ਐਨਵਰਸਰੀ ਆ, ਉੱਥੇ ਚੁੱਲ੍ਹਾ ਵੀ ਬਣ ਜਾਣਾ ਫਿਰ ਤਾਂ, ਚੁੱਲ੍ਹਾ, ਲੱਕੜੀਆਂ, ਪਾਥੀਆਂ ਦਾ ਵੀ ਘਾਉਰੀ ਆ।
ਐਨਵਰਸਰੀ ਹੈ।
ਹਾਂ, ਵਿਆਹ ਦਾ ਸਾਲ ਹੋ
ਸਤਿ ਸ਼੍ਰੀ ਅਕਾਲ ਜੀ
ਸਾਲ ਸਾਲ ਹੋਇਆ।
ਜਾਣਾ ਪੂਰਾ, ਫੇਰ ਆਪਾਂ ਨਵਾਂ ਚੁੱਲ੍ਹਾ ਨਹੀਂ ਬਣਾ ਸਕਦੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ।
ਹਾਂ, ਫੇਰ ਬਣਾ ਸਕਦੇ, ਸਾਲ ਸਾਲ ਦਾ ਹੀ ਹੁੰਦਾ।
ਹਾਂ, ਹਨਾ ਦੀਦੀ?
ਹਾਂ।
ਫੇਰ ਸਾਡੇ ਘਰ 'ਚ ਮਿੰਜੇ ਵੀ ਯਾਦ ਕਰੂਗੀ ਸੁਖਵੀਰ, ਫੇਰ ਚਾਰ ਵੀ ਪਊਗਾ ਜੀ। ਸਾਡੇ ਸ਼ੋਲੰਗ ਪਿਆ ਹਜਾ ਲਿਆਂਦਾ ਹੋਇਆ।
ਚੱਲ ਦੇਖ।
ਖੱਟਾ, ਖੱਟੇ ਦੇ ਚਾਰ।
ਸਵਾ ਸਾਲ ਕਹਿੰਦੇ ਉਹਨੇ ਨਾਲੇ ਤਾਂ।
ਖੱਟੇ ਆ।
ਮੈਂ ਤਾਂ ਮੰਮੀ ਸਾਲ ਪਤਾ ਨਹੀਂ, ਮੈਂ ਵੀ ਸਵਾ ਸਾਲ ਹੀ ਸੁਣਿਆ।
ਨਹੀਂ, ਸਵਾ ਸਾਲ ਹੁੰਦਾ ਹੈ।
ਹਾਂ, ਵੀ ਕਿਸੇ ਦਾ ਸਾਲ ਦਾ ਹੁੰਦਾ।
ਸਵਾ ਸਾਲ, ਸਵਾ।
ਸਾਲ ਕਦਾ?
ਹਾਂ,
ਸਾਲ ਹੀ ਹੁੰਦਾ।
ਸਵਾ ਸਾਲ ਬਜ਼ੁਰਗਾਂ ਦੀ ਗੱਲ ਮੰਨੀ ਦੀ ਹੈ, ਵਿੱਕੀ ਨੂੰ ਕੀ ਪਤਾ।
ਸਵਾ ਸਾਲ ਉਹ ਕਿੰਨੇ ਦਿਨ ਹੋ ਜਾਣੇ ਉੱਪਰ?
ਹਜੇ ਮੈਂ ਬਜ਼ੁਰਗ ਹੋਇਆ ਹੀ ਨਹੀਂ, ਦੱਸ।
ਫਿਰ 3 ਮਹੀਨੇ ਹੋਰ ਉੱਪਰ।
ਜਿਹੜੇ ਬੜੇ ਹੁੰਦੇ ਆ ਬੇਬੇ ਰਾਂ ਵਰਗੇ, ਉਹਨਾਂ ਦੀ ਗੱਲ ਮੰਨੀ।
ਮਾਰਚ ਤੋਂ ਬਾਅਦ ਫਿਰ ਤਾਂ ਚੁੱਲ੍ਹਾ ਬਣੂਗਾ।
ਆਹੋ, ਫੇਰ ਮਾਰਚ ਤੋਂ ਬਾਅਦ ਹੀ ਬਣਨੇ ਫਿਰ।
ਚੁੱਲ੍ਹੇ ਦਾ ਸੌਦਾ ਮਾਰ ਲਿਆ ਹੂੰ ਕਿਸੇ ਦਾ।
ਇੱਕ ਮੈਂ ਦੇਖਿਆ ਤਾਂ ਜਾਂਦੇ ਜਾਂਦੇ ਰਸਤੇ 'ਚ ਮਿੱਟੀ ਦਾ ਐਨ ਬਣਿਆ ਪਿਆ ਤਾਂ।
ਕੋਈ ਨਹੀਂ, ਦੇਖ ਲਾਂਗੇ।
ਉਹੀ ਚੱਕ ਲਿਆਨੇ।
ਬਣਿਆ ਬਣਾਇਆ ਤਾਂ ਲਿਆ ਸਕਦੇ ਆ, ਆਪਾਂ ਉਹ ਬਣਾਉਣਾ ਨਹੀਂ ਹੁੰਦਾ।
ਮਿੱਟੀ ਦਾ ਐਨ, ਮਿੱਟੀ ਵੀ ਪਾਈ ਗਲਾਈ ਦੀਦੀ।
ਆਏ ਤਾਂ ਸਮਿੰਟ ਦਾ ਵੀ ਲਿਆਵੇ, ਉਹਨੂੰ ਵੀ ਗਾਰਾ ਲੱਗ ਜਾਣਾ।
ਅੱਛਾ, ਲਿਆਉਣਾ ਦੇਸੀ ਸਾਗ ਬਣਾ ਕੇ।
ਹਾਂ
ਉਦੋਂ ਦਾ ਥੱਲੇ ਉਹ ਕਿਆ ਕਹਿੰਦਾ, ਠੁੰਮੂ ਨੂੰ ਵੀ ਲਾਇਆ ਫਿਰ, ਠੁੰਮੂ ਨੂੰ ਕਹਿੰਦੇ ਹੁੰਦੇ ਉਹਨਾਂ ਨੂੰ।
ਹਾਂ ਹਾਂ।
ਉਹ ਐਨ ਵਧੀਆ ਦੀਦੀ, ਦੇਖ ਕੇ ਆਉਂਦੀ ਆ।
ਹਾਂ, ਆ ਵੀ ਤੁਸੀਂ ਵਰਤ ਲੈਂਦੇ, ਆਟੋਮੈਟਿਕ ਕੰਮ ਚੱਲਦਾ ਵੀ।
ਇੱਕ ਵਾਰ ਝੱਲ ਕੇ ਨਾ ਫਿਰ ਦੂਈ ਵਾਰ ਜਦ ਥੋੜਾ ਬਹੁਤਾ ਕਰ ਹੋ ਜਾਂਦਾ ਕਿਤੇ ਕਿਤੇ ਬਸ।
ਆ ਨਹੀਂ ਹਟਦੇ ਅੱਜ ਘੋੜੀ ਭਜਾ ਭਜਾ ਕੇ ਇਹਨਾਂ ਨੂੰ ਥਕਾਈ ਪਈ ਆ।
ਚੋਰੀ।
ਇੱਕ ਆ ਇੱਧਰ ਮਗਰ।
ਹਵਾ ਚੱਲਦੀ ਹੈ ਨਾ ਇਹ ਪੱਖਾਂ ਤੋਂ ਪੱਖਾਂ।
ਚੱਲ ਬਈ, ਪੱਛੋਂ ਪੱਛੋਂ ਇਹ ਪ੍ਰੈਕਟਿਸ ਹੈ ਚੜ੍ਹਨੇ ਵਾਲਿਆਂ ਦੀ। ਮੈਂ ਤਾਂ ਇੱਕ ਵਾਰ ਚ ਘੋੜੀ ਚੜਿਆ ਤਾਂ ਉਹ ਵੀ ਉਹ ਲੈ ਕੇ ਆਇਆ ਤਾਂ ਆਪਣਾ ਕਿਆ ਨਾਂ, ਭਾਣਜਾ ਅੰਮ੍ਰਿਤਪਾਲ।
ਰਵਿੰਦਰ ਨੂੰ ਬਹੁਤ ਸ਼ੌਕ ਹੈ ਘੋੜੀਆਂ ਦਾ।
ਹਾਂ,
ਰਵਿੰਦਰ ਨੂੰ ਬਹੁਤ ਸ਼ੌਕ ਹੈ ਘੋੜੀਆਂ ਦਾ। ਰੱਖਣ ਨੂੰ ਫਿਰਦਾ ਉਹ ਇੱਕ ਅੱਧੀ। ਮੈਂ ਕਿਹਾ ਦੇਖ ਲੈ ਭਾਈ।
ਘੋੜੀਆਂ ਦਾ ਖਰਚਾ ਬਹੁਤ ਆ।
ਚੱਲ ਜਿੱਥੇ ਡੰਗਰ ਰੱਖੇ ਹੋਏ ਨੇ ਉਹਨੇ, ਫਿਰ ਉਹਨੇ ਘੋੜੀਆਂ ਚੁਗਣੀ।
ਉਹੀ ਚਲੋ। ਉਹਨੇ ਘੋੜੀ ਵੀ ਰੱਖੇ ਲੈਣੀ। ਚਲ ਮੈਂ ਤਾਂ ਕਿਹਾ ਭਾਈ ਰੱਖ ਲੋ, ਆਪਾਂ ਕੱਲ ਨੂੰ ਵਿਘਨ ਪਾਉਣਾ।
ਹਾਂ, ਮੈਂ ਕਹਿੰਦੀ ਜਿੱਥੇ ਉਹਨੇ ਇੰਨੇ ਡੰਗਰ ਰੱਖੇ ਉੱਥੇ ਘੋੜੀ।
ਅਗਲੇ ਨੇ ਸਾਂਭਣੀ ਆ।
ਹਾਂ, ਸਹੀ ਗੱਲ ਹੈ।
ਘੋੜੀ ਦੇਖ, ਘੋੜੀ ਦਾ ਕੰਮ ਹੈਗਾ ਵੀ ਜਦ ਤੱਕ ਉਹਦਾ ਮਾਲਕ ਆਪ ਸੇਵਾ ਨਹੀਂ ਕਰਦਾ ਏ, ਉਹਦਾ ਰੱਖਣ ਦਾ ਕੋਈ ਫਾਇਦਾ ਨਹੀਂ। ਉਹਦੇ ਪਰ ਖਰਖਰਾ ਵੱਜਣਾ, ਉਹਨੂੰ ਛੋਲੇ ਖਿਲਾਉਣੇ, ਉਹਦੀ ਸੇਵਾ ਕਰਨੀ, ਇੰਨਾ ਟਾਈਮ ਹੈਗਾ?
ਉਹਦੇ ਪੈਰਾਂ ਥੱਲੇ ਵੀ ਲੱਗਦਾ ਹੁੰਦਾ ਨਾ ਇਹ, ਪੈਰਾਂ ਦੇ ਥੱਲੇ।
ਹਾਂ ਹਾਂ ਹਾਂ, ਇਹ ਤਾਂ ਮਸ਼ੀਨ ਬਹੁਤ ਰੌਲਾ ਪਾਉਂਦੀ ਵਿਚਾਰੀ ਸਾਡੀ।
ਆ ਕਾਰਡ ਚੱਕਿਆ ਤਾਂ ਇਹਦਾ।
ਟੀਕਾ ਲੱਗਣੇ ਇਹਦੇ।
ਹਾਏ ਮੇਰੇ ਪੁੱਤ ਦੇ, ਇਹ ਪੂਪੂ ਦੇ ਟੀਕੇ ਲੱਗਣੇ, ਫਿਰ ਰੋਗੀ ਵੀ ਨਾ ਇਹ।
ਇੰਜੈਕਸ਼ਨ ਲਵਾਉਣੇ ਤੇ ਥੋੜਾ ਟਾਈਮ ਹੀ ਰੋਣਾ, ਰਾਤ ਨੂੰ ਅਕੜਾ ਹੋਣਾ ਏ। ਉਹ ਪਤਾ ਕਰ ਲਿਆ, ਕਹਿੰਦੇ 2-2 ਘੰਟੇ ਬਾਅਦ ਨਾ ਇਹਦੇ ਜਿੱਥੇ ਇੰਜੈਕਸ਼ਨ ਲੱਗਿਆ ਉੱਥੇ ਥੋੜੀ ਥੋੜੀ ਬਾਮ ਲਾਈ ਜਾਓ, ਅਕੜਾ ਨਹੀਂ ਹੋਣਾ ਇਹਦੇ।
ਹਾਂ, ਅੱਛਾ।
ਉਦਣ ਦਿੰਦੇ ਆ ਤਾਂ ਬੁਖਾਰ ਦੀ ਦਵਾਈ ਵੀ ਦਿੰਦੇ ਹੁੰਦੇ ਆ ਨਾਲ।
ਦਵਾਈ ਤਾਂ ਦੇਣੀ ਆ, ਅਕੜਾ ਦੀ ਗੱਲ ਕਰਦੇ ਆ
ਹਾਂ,
ਹੂੰ
ਵੀ ਇਹਦੇ ਦਵਾਈ ਲਾਈ ਚੱਲਿਓ ਵੀ ਅਕੜਾ ਨਹੀਂ ਹੋਣਾ ਹੈਗਾ।
ਹੂੰ
3.5 ਮਹੀਨੇ ਦੇ ਇਹਨਾਂ ਨੂੰ ਹੋਰ ਸੋਝੇ ਹੋਣੇ ਜਾਂ ਟੀਕੇ ਲੱਗਣੇ। 1.5 ਸਾਲ ਲੱਗਣੇ ਆ ਜਦ ਤੱਕ ਜ਼ਿਆਦਾ ਫਰਕ ਆ ਜਾਏ।
ਆਹ ਲੈ ਟੀਕੇ, ਟੀਕੇ ਦੇ ਨਾਲ ਉਹਨੂੰ ਅੱਖਾਂ ਖੋਲ ਲਈ ਉਹਨੇ।
ਹਾਏ ਕੁੱਕੂ ਦੇ,
ਏ
ਆਗੁਨ ਏ
ਹਾਏ ਕੁੱਕੂ ਦੇ, ਇਹ ਟੀਕੇ ਲਾਉਣੇ ਫਿਰਦੇ ਸਾਰੇ ਗੰਦੇ ਸਾਰੇ। ਕਹਿੰਦੇ ਟੀਕੇ ਲਾ ਦੋ, ਟੀਕੇ ਲਾ ਦੋ, ਟੀਕੇ ਲਾ ਦੋ। ਅਸੀਂ ਨੀ ਲਾਉਣੇ ਟੀਕੇ ਟੂਕੇ। ਅਸੀਂ ਤਾਂ ਨਾਨੀ ਨੂੰ ਪਾਰ ਕਰਨਾ ਆਪਣੀ ਨੂੰ, ਨਾਨੀ ਨੂੰ ਪਾਰ ਕਰਨਾ ਪੁੱਤ ਨੇ।
ਚੱਲੀਏ ਫਿਰ, ਟਾਈਮ ਬਹੁਤ ਹੁੰਦਾ ਆਪਾਂ ਨੂੰ।
ਚਲੋ ਲੋ ਵਾਹਿਗੁਰੂ ਦਾ ਨਾਮ।
ਆਪਾਂ ਚੱਲੇ ਕਿੱਥੇ ਨੂੰ ਆ? ਕੈਨੇਡਾ ਨੂੰ, ਕੈਨੇਡਾ ਨੂੰ, ਕੈਨੇਡਾ ਨੂੰ ਕਿਹਾ ਉਹ ਕਹਿੰਦਾ ਕੈਨੇਡਾ
ਨਾ ਅਸੀਂ ਰੋਪੜ ਨੂੰ ਚੱਲੇ ਆਂ।
ਸਾਡੀ ਤਾਂ ਆਹੀ ਰੋਪੜੇ ਕੈਨੇਡਾ ਸਾਡੀ ਦਾ।
ਨੂੰ। ਤਾਂ ਹੀ ਤਾਂ ਮੈਂ ਕਹਿੰਦੀ ਹਾਂ ਰੋਪੜੇ ਕੈਨੇਡਾ।
ਹਾਂ
ਹੁਣ ਇਹ ਵੀ ਉੱਠ ਖੜਿਆ,
ਹੈਂ,
ਇਹ ਵੀ ਉੱਠ ਖੜਿਆ ਗੁੱਗੂ।
ਫਿਰ ਲੈ ਚੱਲ ਇਹਨੂੰ ਨਾਲ ਲਿਜਾਣਾ ਨਹੀਂ?
ਗੁੱਗੂ ਨਾਨਾ ਲੋਂਡਾ ਹਾਂ ਮੈਂ ਮਾਘੀ ਲੋਂਡਾ, ਗੁੱਗੂ ਨਾਨਾ ਲੋਂਡਾ ਹਾਂ ਮੈਂ ਮਾਘੀ ਲੋਂਡਾ।
ਦੇਖ ਲਓ ਕਿਆ ਕਰਨਾ, ਲੈ ਕੇ ਜਾਣਾ ਕਿ ਛੱਡਣਾ, ਜਿੱਦਾਂ ਕਰਨਾ ਕਰ ਲਓ।
ਲੈ ਚੱਲੀਏ, ਚੱਲ ਫੇਰ ਚੱਲੀਏ ਯਾਰ, ਆਪਾਂ ਚੱਲਦੇ ਹੀ ਅੱਜ। ਆਹੋ, ਇੱਥੇ ਵੀ ਕਿਆ ਕਰਨਾ ਛਾਲੇ ਗੰਦੇ
ਕਿਉਂ ਮੂੰਹ ਕਰਦੀ ਆ? ਆ ਮੂੰਹ ਕਰਦੀ ਆ। ਇਹਦੀ ਟੋਪੀ ਦੇ ਦੇ ਮਾਸੀ, ਲੈ ਹਵਾ ਲੱਗੀ ਜਾਂਦੀ ਹੈ।
ਉਹ ਹਜੇ ਨਹੀਂ, ਹਜੇ ਰਹਿਣ ਦੇ, ਗੱਡੀ 'ਚ ਹੋਰ ਲੱਗਣੀ ਇਹਨੂੰ ਗਰਮੈਸ਼ ਜੀ ਹੈ।
ਗਰਮੈਸ਼ ਉੱਤੇ।
ਧੁੱਪ 'ਚ ਗਰਮੈਸ਼ ਲੱਗਦੀ, ਜਦ ਤੱਕ ਖੜੀ ਹੋਣਾ ਤਾਂ ਹਵਾ ਉੱਪਰ ਲੱਗਦੀ ਆ, ਉੱਥੇ ਜਿੱਥੇ ਉਹ ਬੈਠੀ ਉੱਥੇ ਨਹੀਂ ਹਵਾ ਲੱਗਣੀ।
ਸੱਚੀ ਲੈ ਕੇ ਜਾਣੀ ਹੈ ਫਿਰ ਇਹ ਕਿਆ ਕਰਨੀ ਹੈ?
ਵੱਡੀ ਨਾਨੀ ਨੂੰ ਪੁੱਛ ਰਿਹਾ, ਨਾਨੀ, ਵੱਡੀ ਨਾਨੀ
ਰੱਖਣੀ ਹੈ ਕਿ ਲੈ ਕੇ ਜਾਣੀ ਹੈ ਇਹ?
ਰਹਿਣ ਦੋ।
ਚੱਲ ਮੈਂ ਮੰਮੀ ਨਾਲ ਰੱਖ ਲੈਣੀ।
ਲੈ ਫਿਰ ਆਜੋ, ਜਾਗਦੇ ਆ ਬੰਦੇ ਤਾਂ।
ਹੈ ਖੜ ਜਾ ਵੀ ਮਾੜਾ ਜਿਹਾ ਦੋ ਕੁ ਪਾ ਦੇਣ ਦੋ ਕੱਪੜੇ ਜਾਨੂੰ। ਤੁਸੀਂ ਕਿਹੜੇ ਹੁਣੇ ਮੁੜੇ ਆਉਣਾ।
ਨਹੀਂ, ਇੰਜੈਕਸ਼ਨ ਹੈ ਨਾ,
ਹੋਰ ਅਸੀਂ ਇੱਥੇ ਹੈਂ ਅੱਜ ਪਚਾਤ ਤੱਕ ਜੀ ਆਉਣਾ ਨੀ, ਕੱਲ ਨੂੰ ਸਵੇਰੇ ਆਉਣਾ ਜੀ ਅਸੀਂ।
ਹੂੰ
ਰੋਪੜ ਸਾਨੂੰ ਉਹ ਮਿਲਿਆ ਹੋਇਆ ਫਲੈਟ।
ਜੇ ਇੰਜੈਕਸ਼ਨ ਲੱਗੇ ਜਾਂਦਾ ਤਾਂ ਚੰਗਾ ਤਾਂ ਇਹ ਜ਼ਿਆਦਾ ਲੱਗਣਾ ਤਾਂ ਜ਼ਿਆਦਾ ਨੂਰ ਦਾ ਬਰਥਡੇ ਮਨਾਇਆ ਤਾਂ।
ਕੋਈ ਨਾ, ਉਹ ਪਰੇ ਹੋ ਜਾਂਦੇ ਆ ਕੋਈ ਦਿਨ।
ਉਹ ਤਾਂ ਕਿਹਾ, ਉਹ ਤਾਂ ਕਹਿੰਦਾ ਕੋਈ ਚੱਕਰ ਨਹੀਂ, ਜਦ ਮਰਜ਼ੀ ਲਵਾ ਲਓ, ਵੀ ਲਵਾ ਲਿਆ ਕਰੋ।
ਬਸ ਆਪਾਂ ਨੂੰ ਟੀਕਾ ਲਿਖਿਆ ਹੋਇਆ ਹੋਣਾ ਚਾਹੀਦਾ ਵੀ ਕਿੰਨੇ ਟੀਕੇ ਲੱਗੇ ਆ ਇਹਦੇ।
ਹੂੰ
ਮੇਨ ਤਾਂ ਉਹ ਤੇ ਡਿਪੈਂਡ ਹੁੰਦਾ ਨਾ ਇਹ।
ਹਾਂ, ਰਿਕਾਰਡ 'ਚ ਚੜਨੇ ਆ ਜਿਹੜਾ ਆ ਕਾਰਡ ਤਾਂ ਹੀ ਆ ਕਾਰਡ।
ਇਹ ਕਾਲੀ ਖੰਘ ਹੋ ਗਈ, ਕਾਲਾ ਬੁਖਾਰ ਹੋ ਗਿਆ, ਟਾਈਫਾਇਡ, ਪੀਲੀਆ, ਇਹ ਇੰਜੈਕਸ਼ਨ ਹੈ ਸਭ ਤੋਂ ਦੂਰ ਰੱਖਦਾ ਹੈ ਜਿਹੜਾ ਹੁਣ ਇਹ ਲੱਗਣਾ ਹੈ।
ਹੂੰ।
ਮੈਨੂੰ ਪੁੱਛਿਆ, ਮੈਂ ਕਿਹਾ ਕਾਹਦਾ ਇਹ ਬਈ ਇੰਜੈਕਸ਼ਨ ਹੈ?
ਹਾਂ, ਇਮਿਊਨਿਟੀ ਸਿਸਟਮ ਮਤਲਬ ਬੱਚੇ ਦਾ ਸਟਰੋਂਗ ਕਰਨਾ ਇਹਨੇ। ਹੂੰ, ਹੋਰ ਕੁਛ ਨਹੀਂ ਹੈਗਾ।
ਦੇਖ ਲਾ ਕਿਆ ਕਰਨਾ, ਜੇ ਤਾਂ ਟੀਕੇ ਲਵਾਉਣੇ ਫਿਰ ਲੈ ਚੱਲ।
ਮੈਂ ਤਾਂ ਆਪ ਕਹਿੰਦੀ ਵੀ ਲਵਾ ਲਓ।
ਇਹ ਤਾਂ ਗਾਹਾਂ ਗਾਹਾਂ ਹੋਈ ਹੋ ਜਾਂਦਾ ਟੀਕਾ, 2 ਮਹੀਨੇ ਦੀ ਹੋ ਗਈ ਇਹ, 1.5 ਮਹੀਨੇ ਦਾ ਲੱਗਣਾ ਤਾਂ ਟੀਕਾ।
ਪਤਾ ਕਾਤੇ ਦੀ ਮਾਸੀ, ਫਿਰ ਅੱਗੇ ਦੀਦੀ ਨੇ ਆ ਜਾਣਾ ਤਾਂ ਵੀ ਜੇ ਮਾੜਾ ਮੋਟਾ ਔਖਾ ਕਰਿਆ ਮੰਮੀ ਨੇ ਦੇਖ ਤਾਂ ਲੈਣੀ, ਸਮਝ ਲਓ ਇਹ ਮੈਨੂੰ ਆ ਏ
ਮਨਕੀਰਤ ਉਹਨਾਂ ਨੇ ਵੀ ਆ ਜਾਣਾ।
ਫਿਰ ਉਹਦੇ ਵੀ ਲੱਗਣਾ ਹੈ।
ਚੱਲ ਫੇਰ ਇਕੱਠਿਆਂ ਦੇ ਨਹੀਂ ਲੱਗਾ ਹੋਣਾ ਦੁੱਧ ਪਰ, ਹਨਾ ਦੀਦੀ?
ਤਾਂ ਹੀ ਤਾਂ ਹੋਰ ਕਿਆ ਕਹਿੰਦੇ ਆ।
ਹੂੰ, ਔਖਾ ਹੋ ਜਾਣਾ ਨਾ ਉਹਨੂੰ ਵਿਚਾਰੀ ਨੂੰ ਸਾਂਭਣੇ ਨਿਆਣੇ ਫਿਰ।
ਅੱਜ ਚੱਲੇ ਦੇ ਫਿਰ ਲੈ ਚੱਲ ਚੱਲ ਫਿਰ ਕਰ ਕਰ ਦੁੱਧ ਪਾ ਇਹਦਾ ਡੱਬੇ ਵਿੱਚ।
ਨਾਲੇ ਇਹਨੂੰ ਕਿਹੜੀ ਆਏ ਆ ਵੀ ਹੁਣੇ ਕੜਾਓ ਹੋ ਜਾਣਾ ਇਹਨੂੰ ਸ਼ਾਮ ਤੱਕ ਹੋਣਾ।
ਸ਼ਾਮ ਤੱਕ ਆਉਣਾ, ਉਰੀ ਛੱਡ ਜੀ।
ਹੂੰ।
ਫਿਰ ਉਰੀ ਛੱਡ ਜੀ। ਤੈਂ ਕਿਆ ਕਰਨੀ ਨਾਲ ਅੱਜ ਇਹ?
ਨਾ
ਨਾਨਕੇ ਰਹਿ ਨੀ ਸਕਦੀ ਐ?
ਦੇਖ ਲਓ, ਐ ਕਰੀ ਜਾਂਦੀ ਹੈ ਜੀ, ਮੇਰਾ ਨਾਂ ਹੀ ਨਹੀਂ ਲੈਂਦੀ ਆ ਵੀ ਤੂੰ ਵੀ ਰਹਿ ਜੀ। ਕੁੜੀ ਨੂੰ ਇਹ ਕਹਿ ਦਿੰਦੀ ਹੈ,
ਤੂੰ ਆਪਣੇ ਸਹੁਰੇ ਜਾ।
ਤੈਨੂੰ ਤਾਂ ਤਾਂ ਕਹੂੰਗਾ ਰਹਿਣ ਨੂੰ ਜੇ ਤੇਰੀ ਜਠਾਣੀ ਉਰੇ ਹੋਊਗੀ।
ਕੁੜੀ ਕਹਿ ਦਿੰਦੀ ਹੈ ਕੁੜੀ ਨੂੰ।
ਨਾਲੇ ਊਂ ਵੀ ਸੱਸ ਕੱਲੀ ਆ।
ਹਾਂ ਇਹ ਤਾਂ ਹਾਂ ਮੰਮੀ ਕਰ ਲਈ ਆ, ਉਹੀ ਤਾਂ ਗੱਲ ਹੈ।
ਹਾਂ
ਆਏ ਮੈਨੂੰ ਪਤਾ ਜੈਸਮੀਨ ਤਾਂ ਆਪੇ ਬਥੇਰੀ ਸਮਝਦਾਰ ਆ।
ਹਾਂ
ਆਏ ਫਿਰ ਗਾਲਾਂ ਕਾਤੇ ਕੱਢੀ ਜਾਂਦੀ ਸਾਰਾ ਦਿਨ?
ਉਹ ਤਾਂ ਹੁਣ ਮਾੜਾ ਮੋਟਾ ਗੁੱਸਾ ਕਰ ਬੱਲਾ ਹੋ ਜਾਂਦਾ ਹੈ।
ਚਲੋ ਫਿਰ,
ਬਾਬਾ ਹੁਣੇ ਮਨਾਉਣ ਦੀ ਮਾਰੀ ਜੀ ਥੋੜੇ ਜਿਹੇ ਲੱਲੀ ਪਿੱਲੀਆਂ ਕਰਨ ਲੱਗੀ ਸੀ।
ਚਲੋ ਫਿਰ ਉੱਠੋ।
ਚੱਕ ਫਿਰ ਦੁੱਧ ਦਾ ਪਾਣੀ ਪਾ ਗਰਮ ਬੋਤਲ ਚ, ਜਿਹਨੂੰ ਭੁੱਖ ਲੱਗੀ। ਪਰ ਇਹਨੂੰ ਜਦ ਬਸ ਪੋਲੀਓ ਦੀ ਦਵਾਈ ਪਿਲਾਤੀ, ਫੇਰ ਉਹ ਤੋਂ ਬਾਅਦ ਦੁੱਧ ਨਹੀਂ ਪਿਲਾਉਣਾ।
ਇਹ ਦਊਂਗਾ।
ਹੂੰ
ਉਹ ਗੱਡੀ 'ਚ ਇੱਕ ਵਾਰ ਅੱਧੀ ਵਾਰ ਪਿਲਾ ਦਿਓ ਉਹਨੂੰ।
ਵਾਹਿਗੁਰੂ।
ਹਾਂ, ਹੁਣ ਜਾਂਦੇ ਜਾਂਦੇ ਪਿਲਾ ਹੋ ਜਾਊਗਾ।
ਫਿਰ ਇਹ ਕਿੰਨੇ ਟਾਈਮ ਬਾਅਦ ਪਿਲਾਉਂਗੇ ਇਹਨੂੰ ਦੁੱਧ?
ਫਿਰ ਦੱਸ ਦਿੰਦੇ ਹੋ, ਟਾਈਮ ਦਿੰਦੇ ਹੁੰਦੇ ਆ, ਘੰਟਾ ਅੱਧਾ ਘੰਟਾ ਨਾ।
ਤੇ ਜੇ ਰੋ ਪਈ ਇਹ ਮਾਸੀ ਕਿਆ ਕਰਾਂ?
ਨਹੀਂ ਰੋਂਦੀ।
ਆ ਉਹ ਅੱਧਾ ਕੁ ਘੰਟੇ ਦੀ ਗੱਲ ਹੁੰਦੀ ਸਾਰੀ।
ਕੱਲ
ਵੀ ਐ ਵੀ ਪਹਿਲਾਂ ਪਿਲਾ ਦੇਣਾ ਆਪਾਂ ਨੇ ਇਹਨੂੰ।
ਹਾਂ, ਅੱਧੇ ਕੁ ਘੰਟੇ ਦੀ ਗੱਲ ਹੁੰਦੀ ਆ, ਹੋਰ ਉਹ ਕਿੰਨੀ ਕੁ।
ਪੋਲੀਓ ਦੀ ਦਵਾਈ ਵੀ ਪਿਲਾਉਣੀ ਇਹਨਾਂ ਨੇ।
ਹਾਂ,
ਪਿਲਾਉਂਦੇ ਹੁੰਦੇ ਆ ਪੁੱਤ ਹਰ ਵਾਰ।
ਪਿਲਾਉਂਦੇ ਹੁੰਦੇ ਆ।
ਪਿਲਾਉਣੀ ਆ।
ਓਏ ਮੇਰੇ ਬੂਪੇ ਦੇ ਟੀਕਾ ਲਾ ਦੇਣਾ ਅੱਜ। ਇਹ ਨੰਨੂ, ਏ ਏ ਏ ਏ ਏ ਮੇਰਾ ਪੂਣੀਆ ਜੀਓ,
ਦੀ ਬਈ ਨੀਂਦ ਖਰਾਬ ਕਰਤੀ। ਨਾਨਾ ਕਹਿ ਜਿਆ, ਨਾਨਾ ਕਹਿ ਜਿਆ, ਨਾਨਾ ਕਹਿ ਜਿਆ, ਨਿੰਨੀਆਂ ਖਾਬ ਕਰਦਾ ਮੇਰੇ ਪੁੱਤ ਦੀਆਂ, ਮੇਰੇ ਬੁੱਧੂ ਦੀਆਂ, ਬੂਬੂ ਦੀਆਂ।
ਓ ਮੇਰਾ ਪੂਨੀਆ ਜੀਓ। ਚਲੋ ਠੀਕ ਆ ਜੀ, ਹੁਣ ਤੁਹਾਨੂੰ ਅੱਗੇ ਚੱਲ ਕੇ ਮਿਲਾਂਗੇ। ਵਾਹਿਗੁਰੂ ਰੱਖੇ ਸੁੱਖ, ਚੜ੍ਹਦੀ ਕਲਾ ਚ।
ਤੇਰੀ ਬੋਦੀ ਵਿੱਚ ਰੂ
ਤੁਰਦੇ ਕਾਹਤੋਂ ਨਹੀਂ ਤੁਸੀਂ ਹੁਣ?
ਸਾਡਾ ਚਾਚੇ ਨਹੀਂ ਤੁਰਦਾ, ਦੱਸ ਅਸੀਂ ਕੱਦੇ ਮਿੰਤਾ ਕਰੀ ਜਾਂਦੇ, ਚਾਚੀ ਤੁਰ ਪਾ, ਚਾਚੀ ਤੁਰ ਪਾ, ਮਾਸੀ
ਲੈ
ਵਾਹ ਤੁੱਪਾ ਨਾਨੇ
ਚਾਚਾ ਹੀ ਨਹੀਂ ਤੁਰਦਾ।
ਆਹ ਇਹਨੂੰ ਉੱਧਰ ਲੈ ਕੇ ਬਹਿ ਗਈ।
ਤੁੱਪਾ।
ਐ ਮੇਰਾ ਪੁੱਤ ਹੁਣ ਉੱਠ ਖੜਿਆ ਏ। ਇਹਦੇ ਜੁੱਜੂ ਦਾ ਚੱਲਦਾ ਸਿੰਛਲਾ। ਅੱਛਾ ਗੱਡੀ
ਮੈਂ ਤਾਂ ਗੱਡੀ ਚ ਪਿਲਾਉਂਗੇ।
ਨਹੀਂ ਤੇ ਹੁਣ ਇੰਜੈਕਸ਼ਨ ਲੱਗਣਾ ਨਾ, ਕਹਿੰਦੇ ਪਹਿਲਾਂ ਦੁੱਧ ਪਿਲਾ ਦੋ, ਅੱਧੇ ਘੰਟੇ ਬਾਅਦ ਪਿਲਾਉਣਾ ਫਿਰ ਜੇ ਪਿਲਾਉਣਾ ਹੋਇਆ।
ਓਹ ਏ
ਕੁੱਕੜੀ ਕੁੱਕੜ ਕੋਲੇ ਕੂ।
ਹਸਾਈ ਇਹਨੂੰ, ਹਸਾਈ। ਏ ਲੈ ਆਏ ਹਿਲਾਉਣਾ ਇਹਨੂੰ, ਹਸਾਉਣਾ।
ਓਏ ਕਿਵੇਂ ਹੱਲ ਸਲੋ ਹੋ
ਹਸਾਈ ਦਾ ਕਿਵੇਂ ਹੁੰਦਾ?
ਹਰਗੁਣ
ਮੂੰਹ ਆਪਣੇ ਕਿਹਨੂੰ ਨੂੰ ਕਰ ਲਿਆ ਉਹਦਾ ਹੁਣ।
ਮੇਰੇ ਕਿੰਨੀ ਨੂੰ ਆ ਦੇਖ ਕੇ ਆ ਚੁੱਕੀ
ਲੈ ਓਏ ਆਏ ਤਾਂ ਹੱਸਣੇ ਨਹੀਂ, ਤੂੰ ਹੀ ਹੱਸੀ ਜਾਂਦੀ ਹੈ। ਆਇਆ ਦੀ ਹੈ ਬੁਲਾਏ ਤੇ
ਹੈ ਸਾਰੇ
ਏ ਆ ਦੇਖ।
ਹੈ।
ਏ ਹਾਏ
ਇਹਨਾਂ ਆਪਾਂ ਨਾ ਹੁਣ ਇਹਦੇ ਵਿੱਚ ਪਾ ਲੈਂਦੇ ਹਾਂ।
ਇਹਦੇ ਚ
ਇਹ ਨਵੀਂ ਜਿਹੜੀ ਚੀਜ਼ ਆ ਇਹ ਨਾ ਤਾਂ ਹਵਾ ਨਿਆਣਾ ਨਾ ਹੱਥੋਂ ਨਹੀਂ ਗਿਰਦਾ।
ਇੱਕ
ਓਹ ਉਹ ਬੱਚ ਮੇਰਾ ਬੱਚਾ, ਉਹ ਮੇਰਾ ਬੱਚਾ।
ਓਏ ਕਾਤੇ ਕਾਤੇ
ਕਹਿੰਦੀ ਮੈਂ ਪੈਣਾ ਨਹੀਂ ਇਹ ਚ।
ਉਹ ਇੰਨੀ ਠੰਡ ਤਾਂ ਹੈ ਵੀ ਨਹੀਂ ਜਿੱਥੇ ਤੂੰ ਪੈਕ ਲਾ ਕੇ ਕਰਨਾ ਇਹਨੂੰ।
ਹਵਾ ਚੱਲਦੀ ਹੈ, ਹਵਾ ਚੱਲਦੀ ਹੈ ਜੀ।
ਹਾਂ ਓਏ
ਆ ਮੇਰੀ ਹੱਗ, ਆ ਮੇਰੀ ਹੱਗ।
ਨਹੀਂ,
ਹਾਏ ਹਾਏ, ਗੁੱਛਾ ਕਰ ਗਈ ਤੀ। ਹੋ ਬਸ ਬਸ ਬਸ।
ਉਹ ਦੇ ਦੇ ਇਹਨੂੰ, ਆ ਦੇ ਦੇ। ਜੈਸਮੀਨ ਚਲੋ ਫਿਰ ਹੁਣ। ਚਲ ਚਲੋ ਵੀ, ਚਲੋ ਵੀ।
ਚਲੋ ਫਿਰ
ਚੱਲ ਐਕਣੀ ਆ।
ਕਾਦਾ ਇਹ ਕਾਦੇ ਚੱਲੀ ਹੁਣ?
ਆ ਜਾਣਾ ਸੀ ਸ਼ਾਮ ਨੂੰ ਫਿਰ।
ਹੂੰ।
ਤੇਰੇ ਕਰ ਦੁੱਤਾਂ।
ਮੇਰੀਆਂ ਕਰਤੂਤਾਂ।
ਪਤਾ ਨਹੀਂ ਜਿਹੜੇ ਕਰਤੂਤਾਂ।
ਪਤਾ ਨਹੀਂ।
ਲੜਦੀ ਆ ਬਸ, ਉੱਥੇ ਰੋਟੀ ਖਾਣੀ ਆਪਣੀ ਘਰ ਚ ਕੁੜੀ ਦੀ ਲੜੀ ਗਈ ਜੱਟ ਉਹ ਚੱਲੀ।
ਚੱਲੀ ਨਹੀਂ ਹੈਗੀ, ਆਪਣਾ ਕੰਮ ਨੂੰ ਚੱਲੀ ਆ ਉਹ।
ਆ ਜਾਣਾ ਮੈਂ ਸ਼ਾਮ ਨੂੰ।
ਆਏ ਕਰਦੀ ਆ ਵੀ ਦੇਖਣਾ।
ਸ਼ਾਮ ਨੂੰ ਆ ਤਾਂ ਜਾਣਾ ਮੈਂ, ਜੇ ਤਾਂ ਮੰਮੀ ਨੇ ਆਉਣਾ।
ਲੈ ਫੜ ਖਾਲੀ ਤੇ ਕਰ।
ਆਹ ਆ ਨਾਨੀ ਵਾਲਾ ਰੂਪ ਆ ਗਿਆ। ਅੱਗੇ ਕਦੇ ਦੰਦੀ ਨਹੀਂ ਹੈਗੀ ਖਾਲੀ ਤੇ, ਨਾਨੀ ਤਾਂ ਹੁਣ ਵੀ ਦੰਦੀ ਦੇਖ ਲੈ ਖਾਲੀ ਤੇ।
ਫਿਰ ਉਹ ਨਾਨੀ ਆ।
ਅੱਛਾ ਇੱਧਰ ਨਾਨੀ ਬਣ ਕੇ ਦੇਤਾ ਇੱਧਰ।
ਫਿਰ ਮੈਂ ਹੁਣ ਇਹਦੀ ਤਾਂ ਨਾਨੀ ਹੋ ਗਈ ਆਈ, ਫਿਰ ਮੇਰੇ ਜਿੱਡੀ ਹੋ ਗਈ, ਫਿਰ ਮੈਂ ਇਹਦੀ ਕਰੂੰ।
ਕਰ ਲਾ ਪੱਪੀ।
ਉਹ ਬੂਬਾ ਦੇ ਦੇ ਪੁੱਪਾ ਚੱਲੀ। ਕਿਆ ਕਰਾਂ ਜੇ ਤਾਂ ਟੀਕਾ ਲਵਾਉਣਾ, ਕਿਆ ਕਰਨਾ?
ਚੱਲ ਥੱਲੇ ਨੂੰ ਚੱਲੀਏ।
ਇੰਜੈਕਸ਼ਨ ਤਾਂ ਲਵਾਉਣਾ ਪੈਣਾ ਮੰਮੀ, ਹੁਣ ਦੀਦੀ ਯੂਪੀ ਨਹੀਂ ਗਈ ਵੀ, ਮੈਨੂੰ ਔਖਾ ਹੋ ਜਾਣਾ ਹੁਣ ਤਾਂ।
ਚੱਲ
ਮੰਮੀ ਦੇਖ ਵੀ ਲਊਗੀ ਇਹਨੂੰ ਜੇ ਮੇਰੇ ਤੇ ਨਹੀਂ ਸਾਂਭ ਹੋਈ।
ਚੱਲ।
ਚੱਲ
ਨਾ ਤੇ ਟੀਕਾ ਲੱਗਣਾ ਜ਼ਰੂਰੀ ਹੈ?
ਚੱਲ ਦੀਦੀ, ਚੱਲ ਥੱਲੇ ਨੂੰ।
ਜ਼ਰੂਰੀ ਲਵਾਉਣਾ ਟੀਕਾ?
ਦੀ ਚੱਲ ਹੁਣ।
ਨੈਣ ਦੇ ਪੀਛ ਹੈਂ। ਮੈਨੂੰ ਇਹਨਾਂ ਗੱਲਾਂ ਤੇ ਨਾ ਗੁੱਸਾ ਚੜਦਾ।
ਆ ਚੁੰਨੀ ਤੇਰੀ ਪਿੱਛੇ।
ਆ ਜਾਣਾ ਸਵੇਰ ਤੇ ਕੋਈ ਨਾ ਕੋਈ ਕੰਮ ਚੱਕ ਲਿਆਉਣਾ।
ਬਸ ਕੋਈ ਗੱਲ ਨਹੀਂ, ਮੈਂ ਆ ਜਾਣਾ, ਕੋਈ ਨਾ ਕੋਈ ਕੰਮ ਚੱਕ ਲਿਆਉਣਾ।
ਕਿਆ ਹੋ ਗਿਆ ਵੀ?
ਅਸੀਂ ਮਾਸੀ ਕਰਕੇ ਆਏ ਤੇ ਮਾਸੀ ਬਿਮਾਰ ਤੀ ਸਾਡੀ। ਹਰਗੁਣ ਵੀ ਕਹਿੰਦੀ ਤੀ ਨਾਨੀ ਕੋਲ ਜਾਣਾ।
ਇਧਰ ਚਲਾ ਮੈਂ
ਦੁੱਧ ਪੀਂਦੀ ਆ।
ਪਾਈਪਸ ਵਗੈਰਾ ਪਾਤੇ ਤੇ ਚੱਲ ਸ਼ਾਮ ਨੂੰ ਲੈ ਲੂੰਗੀ, ਕੋਈ ਨਹੀਂ।
ਉਧਰ ਚਲਾ।
ਤੁਹਾਨੂੰ ਪਤਾ ਹੋਊਗਾ, ਚੱਕੇ ਨਹੀਂ ਤਾਂ।
ਨਹੀਂ ਉਹ ਆਹੋ ਕਿੰਨੀ ਵਾਰੀ ਗੱਲ ਸਮਝਾਵਾਂ ਮੈਂ,
ਨਾ ਹੁਣ ਤਾਂ ਉੱਧਰ ਨੂੰ ਚਲੇ ਜਾਣਾ।
ਸਕੂਲ ਨੂੰ ਚੱਲੀਏ।
ਲੈ ਫੜ ਲੈ ਜੋ।
ਸ਼ਾਮ ਨੂੰ ਆਉਣਾ ਏ।
ਮੇਰੇ ਹਾਲ ਪਾਉਗਾ ਜੇ ਮੈਂ ਗੱਡੀ 'ਚ ਬਿਠਾ ਲਈ।
ਮੈਂ ਮਰ ਜਾਂਦੀ। ਚੱਲ ਬਸ।
ਲੈ ਐ ਆ ਜਾਓ ਹੁਣ ਟਾਈਮ ਨਾਲ।
ਚਲੋ ਠੀਕ ਹੈ ਜੀ, ਹੁਣ ਤੁਹਾਨੂੰ ਗਾਹਾਂ ਜਾ ਕੇ ਮਿਲਾਂਗੇ।
ਚੱਲ।
ਸਾਨੂੰ ਗੇਰ ਨਾ ਦਈ ਤੂੰ।
ਉਹ ਕੱਢੀ ਜਾਓ ਖੂਨ। ਇੱਥੇ ਲਾ ਨਾ ਦਿਲ ਜਿਹਾ ਸੂਈ, ਜਿਹੜਾ ਆਹ ਦਿਲ ਬਣਿਆ ਪਿਆ ਨਾ।
ਇੱਥੇ ਹੀ ਲਾ ਦੇ, ਇੱਥੇ ਲਾ ਦੇ।
ਨਾ ਨਾ, ਇੱਥੇ ਲਾਉਣੀ ਆ ਨਾ ਦਿਲ ਜਿਹਾ ਚ, ਜਿਹੜਾ ਆਹ ਦਿਲ ਜਿਹਾ ਬਣਿਆ।
ਇੱਥੇ ਸੂਈ ਲੱਗੂਗੀ ਓਏ?
ਲਵਾ ਦੇਣੀ ਇੱਥੇ, ਨਾੜ ਹੈਗੀ ਆ ਉਹਦੇ ਥੱਲੇ ਸਾਡਾ ਦਿਖਦੀ ਆ ਤੇ ਨੀਲੀ ਜੀ ਐਨ ਦਿਖਦੀ ਆ।
ਨਹੀਂ ਦਿਖਦੀ। ਇੱਧਰੋਂ ਦਿਖਦੀ ਹੈ। ਆ ਲੈ, ਉਹ ਤੇ
ਇਹ ਵੀ ਮੇਰੀ ਭੈਣ ਜਾਣ ਕੇ ਨਹੀਂ ਲਾਉਂਦੀ ਹੈਗੀ।
ਟੈਟੂ ਕਿਉਂ ਖਰਾਬ ਕਰਨਾ?
ਟੈਟੂ ਬਣਾ ਉਦੋਂ ਦੀ ਖਾ ਜਾਈ ਹਟਦੀ।
ਟੈਟੂ ਅਲਰਜੀ ਕਰਕੇ ਤੁਹਾਨੂੰ।
ਟੈਟੂ ਰੈਸ਼ਸ ਕਰ ਗਿਆ ਤੈਨੂੰ।
ਅਲਰਜੀ ਕਰ ਗਿਆ ਟੈਟੂ।
ਖੂਨ ਹੈ ਤਾਂ ਬਥੇਰਾ ਮੇਰਾ, ਬਹੁਤ ਪੈਂਦੀ ਭੈਣ ਇਹ।
ਪਤਾ ਲੱਗ ਜੂਗਾ, 10 ਗ੍ਰਾਮ ਖੂਨ ਹੋਊਗਾ ਮੇਰੇ 'ਚ।
ਤੇਰੀ ਜਿਹੜੀ ਪਹਿਲੀ ਬਲੱਡ ਵਾਲੀ ਰਿਪੋਰਟ ਆ, ਉਹਦੇ 'ਚ ਲਿਖਿਆ ਵਾ ਵੀ ਕਿੰਨਾ। ਉਹ ਮੇਰੇ ਫੋਨ 'ਚ ਆ, ਦੇਖਣੀ ਪੈਣੀ।
ਮੈਂ ਲਿਖਿਆ ਤਾਂ 10 ਹੈ।
11 ਗ੍ਰਾਮ ਹੈ, 10 ਪੀ ਗਈ, 1 ਗ੍ਰਾਮ ਪੀ ਗਈ ਤੂੰ ਮੇਰਾ ਖੂਨ। ਆਹੀ ਪਈ ਹੈ ਰਿਪੋਰਟ ਉਹ।
ਅੱਛਾ,
11.7 ਆ।
ਵੱਧ ਗਿਆ।
ਪੀ ਗਈ ਤੂੰ ਮੇਰਾ।
ਐਵੇਂ ਲੱਗਦਾ।
ਕਿੰਨੇ ਟਾਈਮ 'ਚ ਮਿਲਣੀ ਰਿਪੋਰਟ ਹੁਣ?
ਪੌਣੇ ਘੰਟੇ ਤੱਕ ਨਹੀਂ, 4:15 ਆ ਜੂ।
4:15।
4:15। ਚਲੋ, ਡਾਕਟਰ ਕੋਲ ਤੇ ਪਹੁੰਚ ਗਏ ਜੀ, ਬੇਲਾ ਚੌਂਕ। ਹਾਂ, ਪੂਰੀ ਮਸਤੀ ਲੱਗੇ ਹੋਏ ਮਾਰਨਾ ਇਹ। ਰੱਜੇ ਹੋਏ ਨਹੀਂ ਹੈਗੇ ਇਹ। ਡਾਕਟਰ ਕਹਿੰਦਾ ਜੀ ਪਹਿਲਾਂ ਮੈਡਮ ਨੂੰ ਜੂਸ ਪਿਲਾ ਕੇ ਲਿਆਓ, ਬਾਕੀ ਕੰਮ ਬਾਅਦ ਚ। ਹਾਂ, ਦਵਾਈ ਕਹਿੰਦਾ ਬਾਅਦ ਚ ਲਿਖੂੰਗਾ ਮੈਂ। ਇਹਨੇ ਵੀ ਕਹਿ ਦਿੱਤਾ, ਕਹਿੰਦੀ ਮੈਂ ਸਵੇਰ ਦੀ ਨਹੀਂ ਖਾਧਾ ਬਾਈ ਜੀ ਕੁਛ, ਬਸ ਦੋ ਪ੍ਰਸ਼ਾਦੇ ਛਕੇ ਪਿਆ।
ਉਹ ਕਹਿੰਦੇ ਦੁਪਹਿਰ ਦਾ ਖਾਣਾ ਤਾਂ ਆਪਾਂ ਖਾਂਦੇ ਹੀ ਨਹੀਂ।
ਉਹ ਤਾਂ ਕਹਿੰਦਾ ਦੁਪਹਿਰ ਨੂੰ ਵੀ ਖਾਓ। ਇਹ ਕਹਾ ਸਵੇਰ
ਸਾਡਾ ਦੁਪਹਿਰ ਹੀ 12 ਵਜੇ ਆ, ਸਵੇਰ ਵਾਲਾ ਹੀ।
ਲੈ ਲਾ ਕਿ ਅਸੀਂ ਸਵੇਰੇ ਹੀ ਸੱਤ ਸੱਤ ਅੱਠ ਅੱਠ ਰੋਟੀਆਂ ਠੂਸ ਲੈਂਦੇ ਅੰਦਰ।
ਜੇ ਮੈਂ ਕਹਾਂ ਵੀ ਦੁਪਹਿਰ ਵਾਲਾ ਹੀ ਖਾਣਾ ਸੀ ਤਾਂ ਬਸ ਸਵੇਰ ਵਾਲਾ ਖਾਣਾ ਹੀ 12 ਵਜੇ ਖਾਂਦੇ ਆ।
ਹਾਂ, ਕੀ ਕਰਨਾ ਪੁੱਤ?
ਉਹਨੇ ਹੋਰ ਖਿਜਣਾ ਤਾਂ।
ਕਰਵਾ ਦਿੰਦਾ, ਕਰਵਾ ਦਿੰਦਾ, ਆ ਜਾ।
ਮੈਂ ਕਹਿੰਦੀ ਉਰੀ ਲੱਗ ਜਾਓ।
ਪਰ ਮੈਨੂੰ ਕਿਹੜਾ ਇਹਨਾਂ ਨੇ ਰੁਪਈਏ ਦੇਣੇ ਆ ਜਿਹੜਾ ਉਰੇ ਲੱਗ ਜਾਵਾਂ ਮੈਂ। ਦੋ ਗੱਡੀਆਂ ਮੈਂ ਪਹਿਲਾਂ ਕਢਵਾ ਕੇ ਹਟਿਆ ਜੀ, ਇੱਕ ਗੱਡੀ ਆ ਆ ਗਈ। ਅੱਗੇ ਲੈ ਲਾ ਪੁੱਤ ਇੱਕ ਵਾਰ ਥੋੜੀ ਜਿਹੀ। ਕੱਟ ਦੇ, ਕੱਟ ਦੇ, ਪੂਰੀ ਕੱਟ ਦੇ, ਬਸ ਜਾਣ ਦੇ ਅੱਗੇ। ਡਰਾਈਵਰ ਦਾ ਪਰਫੈਕਟ ਆ ਯਾਰ, ਤੂੰ ਉਹੀ ਧੱਕੇ ਨਾਲੇ ਕਹਿ ਤਾ ਮੈਨੂੰ ਬੈਕ ਕਰਾ ਦੇ। ਚੱਲ ਚੱਲ ਚੱਲ, ਜਾਣ ਦੇ, ਜਾਣ ਦੇ, ਜਾਣ ਦੇ। ਦੂਸਰੀ ਸਾਈਡ ਨੂੰ ਕੱਟ ਲਾ ਥੋੜੀ ਜਿਹੀ। ਓਕੇ ਜੀ। ਹਾਂ, ਬਸ ਹਟ ਗਿਆ ਕੰਮ।
ਤੁਹਾਡਾ ਖੂਨ ਪੀਤਾ ਹੋਇਆ ਮੈਂ।
ਪੀ ਲਾ ਹੁਣ।
ਨਹੀਂ ਬਸ ਹੈ ਨਹੀਂ ਜਮਾ ਤੇ ਮੇਰੇ ਢਿੱਡ।
ਇਹਦੇ ਚ ਮਿੱਠਾ ਪਤਾ ਨਹੀਂ ਕਿੰਨਾ ਕੁ ਹੋਣਾ। ਹਾਂ, ਮੈਂ ਤਾਂ ਕਹਿ ਕੇ ਪਵਾ ਕੇ ਲਿਆ ਸਪੈਸ਼ਲ। ਮੈਂ ਉਹਨੇ
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਤਾ ਛੋਟਾ ਗਲਾਸ।
ਮੈਂ ਫਿਰ ਜੇ ਪੈਸੇ ਛੋਟਾ ਲਿਆਉਂਦਾ ਫਿਰ ਤਾਂ ਕਹਿਣਾ ਤਾਂ ਕੰਜੂਸੀ ਕਰੀ ਜਾਂਦਾ ਇਹ ਕੰਮ ਹੈ।
ਲੈ ਮੈਂ ਕਹਿ ਕੇ ਤਾਂ ਭੇਜੇ ਤੇ।
ਚਲੋ ਪਹੁੰਚ ਗਏ ਜੀ ਅਸੀਂ ਆਪਣੇ ਕਰਨ ਦੇ ਉਹਦੇ ਵਾਸਤੇ ਕੋਈ ਮਤਲਬ ਬਰਥਡੇ ਗਿਫਟ ਲੈਣ ਵਾਸਤੇ। ਤੇ
ਮੈਂ ਕਿਹਾ ਟਰੈਕ ਸੂਟ ਲੈ ਲੈਂਦੇ ਹਾਂ।
ਦੇਖ ਲਓ, ਟਰੈਕ ਸੂਟ ਲੈ ਲਓ, ਐਜ਼ your ਵਿਸ਼।
ਨਿਆਣਾ ਨਾਲ ਪਾਈ ਫਿਰੀ ਜਾਂਦਾ।
ਇਹ ਤਾਂ
ਜਿੱਪਰ ਚ ਆਰਟੀਕਲ ਹੈ।
ਇਹ ਜ਼ਿਆਦਾ ਬੜਾ ਲੱਗਦਾ ਮੈਨੂੰ।
ਫੁੱਲ ਜਿੱਪਰ ਨਹੀਂ ਹੈਗਾ, ਪੂਰੀ ਜਿੱਪ ਵਾਲਾ ਨਹੀਂ ਹੈਗਾ।
ਨਹੀਂ ਭਾਜੀ, ਹਾਫ ਜਿੱਪਰ ਚ ਆਇਆ ਆਰਟੀਕਲ।
ਹਾਂ
ਜਿੱਪਾਂ ਤਾਂ ਵਾਲੇ ਸਾਰੇ ਖਰਾਬ ਕਰਤੇ ਜਿੰਨੇ ਵੀ ਤੀਆਂ।
ਹਾਂ,
ਨਵਾਂ।
ਲੈਣਾ ਹਾਫ ਜਿੱਪ ਵਾਲਾ ਹੀ ਆ।
ਹੋਰ ਫਿਰ ਇਹਦੇ 'ਚ ਕਲਰ ਕਿਹੜੇ ਕਿਹੜੇ ਆ?
ਮੈਨੂੰ ਹੁਣ ਇਹ ਸਾਈਜ਼ ਬੜਾ ਲੱਗਦਾ ਕਿ ਠੀਕ ਆ।
ਕਿੰਨੀ ਕਾ ਹਾਈਟ, ਕਿੰਨੀ ਕਾ ਉਹਨਾਂ ਦੀ?
ਇਹ ਕਿਹੜਾ?
ਹਾਈਟ ਏਡੀ ਹੋਵੇ, ਮੇਰੇ ਜਿੱਡੀ ਹਾਈਟ, ਪਰ
ਮੇਰੇ ਬਾ ਇਹਦੇ ਜਿੱਡੀ ਕੁ ਹੈ ਟੰਮ,
ਹਾਈਟ ਤੁਹਾਡੀ ਜੀ ਨਹੀਂ ਹੈ?
ਢਿੱਡ ਐਡਾ।
ਮੇਰੇ ਜਿੱਡਾ ਢਿੱਡ ਆ। ਹਾਂ ਬਸ, ਹਾਂ,
ਤੁਹਾਡਾ ਪ੍ਰੋਪਰ ਤੁਹਾਡੇ ਇੱਧਰ।
ਜਿਹੜੀਆਂ ਮੈਂ ਤੁਹਾਡੇ ਤੋਂ ਅੱਗੇ ਸ਼ਰਟਾਂ ਲੈ ਕੇ ਗਈ ਸੀ, ਜਿਹੜੀਆਂ ਮੈਂ ਅੱਗੇ ਸ਼ਰਟਾਂ ਲੈ ਕੇ ਗਈ ਐਮ ਸਾਈਜ਼ ਦੀਆਂ, ਉਹਦਾ ਟਾਇਟ ਉੱਚੀ ਆ।
ਇਹ ਇੱਕ ਇੰਚ ਅੱਧਾ ਉੱਧਰ ਇੱਧਰ ਹੋਊਗਾ।
ਫਿਰ ਇਹ ਲੈ ਲਓ। ਉਹ ਲੈਂਥ ਹੋਊਗੀ ਤੁਹਾਡੀ, ਅਲਟਰੇਸ਼ਨ ਹੋਊਗੀ ਪਜਾਮੇ ਦੀ, ਬਾਕੀ ਹੋਰ ਕੁਝ ਨਹੀਂ ਹੋਣਾ ਹੈਗਾ।
ਹਾਂ, ਇਹਦੇ ਥੱਲੇ ਤੋਂ ਕਰਨੀ ਪੈਣੀ ਹੈ ਨਾ। ਉਹ ਵਿੱਚ ਤੇ ਨਿੱਘਾ ਨੁੱਗਾ ਦਾ ਕਿਵੇਂ?
ਪੂਰਾ ਭਾਜੀ ਪ੍ਰੋਪਰ ਫਲੀਸ ਲੱਗੀ ਵੀ ਅੰਦਰ, ਬੋਰ ਦੀ ਗਰੰਟੀ ਨਾਲ। 440 GSM ਹੈ, 410 ਵੀ ਨਹੀਂ ਹੈਗਾ।
ਇਹ 'ਚ ਹੁੰਦਾ 440 GSM ਮਤਲਬ।
GSM ਭਾਜੀ ਹੁੰਦਾ ਕਿ ਜਿੱਤੇ ਪ੍ਰੋਪਰ ਬੋਰ ਦੀ ਗਰੰਟੀ ਨਹੀਂ ਆਉਂਦੀ।
ਅੱਛਾ,
ਅੱਛਾ ਵੀ ਬੂਰ ਨਹੀਂ ਆਊਗਾ, ਚਾਹੇ ਪਾ ਕੇ ਪੈ ਜਾਵੇ ਨਿਆਣਾ,
ਜਿੰਨਾ ਘੱਟ ਹੋਊਗਾ ਉਨੀ ਗਰੰਟੀ ਨਹੀਂ ਆਉਂਦੀ ਹੈਗੀ। ਪਾ ਕੇ ਪੂਗੇ ਫਿਰ ਇੱਕ ਟਾਈਮ ਤੇ ਤਾਂ ਆਉਣਾ ਹੀ ਆਉਣਾ ਉਸ ਚੀਜ਼ ਨੂੰ।
ਫੇਰ ਨਹੀਂ ਪਾ ਕੇ ਨਹੀਂ ਪਾਉਣ ਦਿੰਦੇ।
ਉਹ ਤਾਂ ਜੇ ਪਾ ਕੇ ਪੂਗੇ ਫਿਰ ਤਾਂ ਗਰੰਟੀ ਤੇ ਵੀ ਆਊਗਾ।
ਹੋਰ ਆ ਬਰਾਊਨ ਕਲਰ ਚ ਦਿਖਾਤਾ।
ਐ ਵੀ ਨਿਆਣਾ ਬਾਹਰ ਅੰਦਰ।
ਇਹ ਵੀ ਮਿਲ ਜੂਗਾ ਭਾਜੀ, ਬਲੈਕ ਵੀ ਮਿਲ ਜੂਗਾ।
ਮੈਨੂੰ ਆਹ ਰੰਗ ਸੋਹਣਾ ਲੱਗਿਆ ਤਾਂ।
ਉਹ ਨਹੀਂ, ਇੱਕ ਮਿੰਟ ਖੜ ਜਾ।
ਬਰਾਊਨ ਥੋੜਾ ਜਿਹਾ ਆਇਆ ਹੈਗਾ, ਬ੍ਰਾਈਟ ਜਿਹਾ ਲੱਗ ਰਿਹਾ ਕਲਰ, ਰਸਟ ਜਿਹਾ ਕਲਰ ਹੈ।
ਹੂੰ
ਵਾਈਟ ਭਾਜੀ
ਸੋਹਣਾ ਤਾਂ ਇਹ ਵੀ ਤਾਂ
ਹੂੰ ਹਾਂ,
ਆਹ ਦੇਖੋ,
ਸੋਹਣਾ ਨਾ ਇਹ ਵੀ,
ਹੂੰ,
ਕਲਰ ਚੈੱਕ।
ਰੰਗ ਵੀ ਸਾਫ਼ ਆ ਉਹਦਾ।
ਆ ਤਾਂ ਮੇਰੀ ਆ ਜਿਹੜੀ ਲੋਅਰ ਮੁੱਲਾ ਦਾ।
ਬਸ ਹੁਣ ਤੁਸੀਂ ਆਪਣੇ ਪਹਿਲਾਂ ਆਪਣਾ ਸਾਈਜ਼ ਦੇਖੋ ਤੁਸੀਂ।
ਨਹੀਂ ਭਾਜੀ, ਇਹ ਜ਼ਿੱਪਰ ਨਹੀਂ ਹੈਗੀ, ਇਹ ਰਾਉਂਡ ਨੈਕ ਹੈ।
ਆ ਕੋਟੀ ਦੇਖ ਲੈ। ਨਹੀਂ, ਹਾਂ,
ਕੋਟੀ ਦਿਖਾਇਓ ਆਹ।
ਇਹ ਪਲੇਨ ਕਲਰ ਮੈਂ ਇੱਕ ਸਿੰਪਲ ਕਲਰ ਮੈਂ ਜ਼ਿੱਪਰ ਨਹੀਂ ਹੋਊਗਾ। ਕੋਟੀ ਸਾਈਜ਼
ਹਲੇ
ਐਲ
ਗੋਲ ਗਲੇ ਚ। ਆ ਦੇਖੋ,
ਬਹੁਤ ਬੜੀ ਆ।
ਇਹ ਤਾਂ ਜ਼ਿਆਦਾ ਬੜੀ ਆ।
ਆਹ ਠੀਕ ਆ।
ਫੁੱਲ ਸਲੀਵ ਚਾਹੀਦੀ ਤੁਹਾਨੂੰ ਕੋਟੀ?
ਮੇਰੇ ਸਾਈਜ਼ ਦਾ ਤਾਂ ਨਹੀਂ ਹੋਣਾ ਕੋਈ ਟਰਾਈ ਸੂਟ।
ਤੁਹਾਡੇ ਕੋਲ ਤੁਹਾਡੇ ਸਾਈਜ਼ ਦੀ ਹੁੱਡੀ ਪਈ ਆ।
ਲਾਸਟ ਡਬਲ ਐਕਸਲ।
ਹਾਂਜੀ, ਹੁੱਡੀ ਦਿਖਾ ਦਿਓ,
ਹੁੱਡੀ ਹੁੱਡੀ
ਹੁੱਡੀ ਪਈ ਹੈ, ਜੈਕਟ ਪਈ ਹੈ, ਸਵੈਟ ਸ਼ਰਟ ਪਈ ਹੈ। ਹੁੱਡੀ ਨਹੀਂ, ਸਵੈਟ ਸ਼ਰਟ ਹੈ।
ਸਵੈਗ ਹੁੱਡੀ।
ਹੁੱਡੀ ਆ ਦੇਖੋ।
ਆਹ ਕਟਾਉਣਾ ਪੈਣਾ।
ਹੁਣ ਤੁਸੀਂ ਕਲਰ ਦਾ ਪਾਉਣਾ ਪੰਗਾ ਦੇਖਿਓ।
ਕਲਰ ਹੋ ਗਿਆ ਆਰਟੀਕਲ ਉਹ
ਇਹ ਤਾਂ ਮੇਰੇ ਬੜੇ ਬਾਈ ਦੇ ਆ ਜਾਣੀ, ਮੇਰੇ ਤਾਂ ਕਿੱਥੇ।
ਦੇਖਿਓ ਭਾਈ,
ਪੈਂਟਾਂ ਦੀ ਵੀ ਮੈਂ ਕਰਾਈ ਆ।
ਆਹ ਤਾਂ ਬਹੁਤ ਬੜਾ ਸਾਈਜ਼ ਆ ਜੀ ਇਹ।
ਪਾ ਕੇ ਤਾਂ ਦੇਖੋ।
ਨਹੀਂ, ਮੈਨੂੰ ਦਿਖਦਾ ਹੀ।
ਛੋਟਾ ਵੀ ਮਿਲ ਜੂਗਾ।
ਹਾਂ, ਛੋਟਾ ਦਿਖਾ ਦਿਓ।
ਆ ਲਓ ਛੋਟਾ।
ਕਿੰਨੇ ਚ ਪਊਗੀ ਇਹ, ਕਿੰਨੇ ਚ?
ਆਹ ਤੇ
ਕਿਆ ਕਿਆ?
900 ਰੁਪਏ ਦੀ ਸਿਰਫ ਹੋਰ ਹੈ।
ਸਿਰਫ ਬਸ
5XL 900 ਰੁਪਏ ਚ ਸ਼ਹਿਰ ਚ ਨਹੀਂ ਮਿਲਣਾ ਕਿਤੇ।
ਆਹ ਕਲਰ ਵਧੀਆ ਫਿਰ ਤਾਂ।
5XL 900 ਰੁਪਏ ਚ।
ਫਿਰ ਆਹ ਲੈ ਲਓ।
ਉਹ 5XL ਨਹੀਂ, ਮੈਨੂੰ ਤਾਂ ਤੁਸੀਂ 3XL ਦਿਖਾ ਦਿਓ ਜਾਂ 4XL ਆ।
4 ਆ, 4 ਹੈ ਆਹ ਵਾਲਾ, ਆਹ ਵਾਲਾ, ਆ 4 ਹੈ।
ਹਾਂ ਲੈ ਮੈਂ ਪਾ ਕੇ ਹੁਣ ਕਿਆ ਕਰਾਂ ਯਾਰ, ਫੁੱਲ
ਆ ਪਾ ਕੇ ਦੇਖੋ।
ਮੰਮੀ ਆ
ਫੁੱਲ ਜਿੱਪ ਵਾਲੀ ਨਹੀਂ ਹੈਗੀ।
ਫੁੱਲ ਬਣੀ ਹੁੱਡੀ ਇੱਥੇ ਹੀ ਆਣੀ ਆ, ਮਤਲਬ ਕਿ ਇੰਨਾ ਕਿ ਵੀ ਪੱਗ ਪੁੱਗ ਪੈ ਜਾਂਦੀ ਇਹ 'ਚ।
ਹਾਂ ਮੈਨੂੰ ਕਲਰ ਆ ਵਧੀਆ ਲੱਗਿਆ, ਬਰਾਊਨ ਕਰਨ ਵਰਗਾ ਹੀ ਹੋ ਜਾਣਾ ਤਾਂ ਇਹ।
ਆਹ ਸੋਹਣਾ।
ਆਹ ਦੇਖੋ, ਆਰਟੀਕਲ ਆਇਆ ਭਾਈ ਨਵਾਂ।
ਕਿਉਂ ਬਾਪ ਪੁੱਤ ਇਕੱਠੇ ਨਹੀਂ ਹੋ ਸਕਦੇ?
ਨਾ ਨਾ ਹੋ ਤਾਂ ਸਕਦੇ ਆ, ਮਤਲਬ ਫਿਰ ਸਾਈਜ਼ ਬੜਾ ਹੈ
ਵਧੀਆ ਕਲਰ ਹੈ, ਪਰ ਸਾਈਜ਼ ਵੱਡਾ ਹੈ ਫਿਰ 5XL ਆ।
ਆਰਟੀਕਲ ਵਧੀਆ ਆਇਆ ਭਾਈ।
ਆਏ ਆ ਵੀ ਇਹ ਗੰਦਾ ਨਹੀਂ ਹੁੰਦਾ ਛੇਤੀ।
ਇਹਦਾ, 22 ਦੇ ਆ ਜਾਣਾ ਹੈ।
ਨੇਵੀ ਬਲੂ ਪਾਓਗੇ?
ਬਾਈ ਨੂੰ ਲੈ ਲਓ।
ਦਿਖਾ ਦੇ ਨੇਵੀ ਬਲੂ ਦਿਖਾ ਦੇ।
ਆ ਸਾਈਜ਼
ਨੇਵੀ ਬਲੂ ਦਿਖਾ ਦਿਓ।
ਜੀ ਆ।
ਵੱਡਾ।
ਇਹ 5XL ਹੈ ਜੀ, ਭਾਈ ਕਹਿੰਦੇ ਖੁੱਲ੍ਹਾ ਹੋਣਾ।
ਫਿਰ ਇਹ ਵੀਰ ਜੀ ਨੂੰ ਲੈ ਲੈਂਦੇ ਆ, ਉਹਨਾਂ ਕੋਲ ਹੈ ਨਹੀਂ ਹੁਣ ਆਉਣ ਜਾਣ।
ਤੁਹਾਡੇ 3XL ਆਣਾ।
ਹਾਂ 3 ਜਾਂ 3 3XL ਆਊਗਾ।
ਆ ਦੇ ਇੱਕ ਸਾਈਜ਼
ਨੇਵੀ ਬਲੂ ਕਲਰ ਆ, ਥੋੜੀ ਗ੍ਰੇਸ ਜ਼ਿਆਦਾ ਲੱਗੀ ਹੈ
ਲੋ,
ਜੇ ਚੇਂਜ ਕਰਨਾ ਹੋਏ ਕਰ ਲੈਣਗੇ ਅੱਬਲਾ।
ਬਰਾਊਨ ਕਲਰ ਕਰਕੇ।
ਉਹ ਆਪਣੀ ਘਰ ਦੀ ਦੁਕਾਨ ਆ, ਕਾਹਨੂੰ ਇਹ ਚੀਜ਼ ਚੂੰਜ ਕਰਨ ਵਾਲੇ ਚੱਕਰਾਂ ਦੇ ਪੈਂਦੇ।
ਨਹੀਂ ਉਹ ਜੇ ਨਾ ਆਇਆ ਵੀ ਹਾਂ ਕੁਛ ਉਹਨਾਂ ਨੂੰ ਲੱਗਿਆ।
ਸਾਈਜ਼ ਛੋਟਾ ਬੜਾ ਹੋਇਆ,
ਮੈਨੂੰ ਨਾ ਫੋਨ ਕਰ ਦਿਓ, ਮੈਂ ਛੋਟਾ ਰੱਖ ਲੂੰਗਾ ਸਾਈਜ਼।
ਹਾਂ
ਇਹ ਤਾਂ ਪਤਾ ਵੀ ਨਹੀਂ ਲੱਗਦਾ
ਹਾਂ
ਭਾਈ ਤੁਸੀਂ ਫੋਨ ਕਰ ਦਿਓ, ਕਿਉਂਕਿ ਇਹ ਹੈ ਨਹੀਂ, ਇਹ ਖਤਮ ਹੀ ਹੈ ਬਸ।
ਪਿਆ, ਖਤਮ ਹੋ ਜਾਂਦਾ ਜਮਾ।
ਫਿਰ ਤੁਸੀਂ ਆਹੀ ਰੰਗ ਲੈ ਲਓ।
ਕਿਹੜਾ ਆਹ ਨਹੀਂ ਠੀਕ ਆ।
ਆਹ ਵੀ ਅੱਛਾ ਹੈ।
ਨਹੀਂ
ਹਾਂ ਆ ਮੈਂ ਟਰਾਈ ਕਰਕੇ ਦੇਖ ਲਵਾਂ।
ਆਹ ਕਲਰ ਕਰ ਲਓ, ਪਿਸਤਾ ਕਲਰ ਆ, ਵਧੀਆ ਉੱਠਦਾ ਇਹ। ਉਹਨਾਂ ਦੇ ਡਾਰਕ ਕਲਰ ਦੀ ਪੱਗ।
ਟਰਾਈ ਕੀ ਕਰਨਾ, ਲੰਬਾ ਲੱਗਦਾ ਮੈਨੂੰ ਤਾਂ ਬਹੁਤ ਤੁਹਾਡੇ।
ਇਹ ਵੀ ਮੈਨੂੰ ਵੀ ਲੰਬਾ ਲੱਗਦਾ ਰਿਹਾ ਤੇ ਇੱਕ ਨੰਬਰ ਹੋਰ ਛੋਟਾ ਦੇ ਤੇ ਯਾਰ।
ਨਹੀਂ ਨਹੀਂ ਨਹੀਂ, ਪਾ ਕੇ ਪਾ ਕੇ ਬਾਅਦ ਚੱਲੂਗਾ।
ਛੱਡ ਦੇਖੀ ਜਾਊਗੀ ਯਾਰ।
ਵਾਈਟ ਪਾਉਂਗੇ?
ਹੈਂ ਵਾਈਟ ਨਹੀਂ ਪਾਉਣਾ ਹੈਗਾ, ਨੋ।
ਵਾਈਟ
ਇੱਕ ਨੰਬਰ ਛੋਟਾ ਨਹੀਂ, ਇੱਕ ਨੰਬਰ ਬੜਾ ਹੀ ਹੋਊਗਾ।
ਹਾਏ ਡਰਾਈ ਜਾਓ ਮੈਨੂੰ ਤੁਸੀਂ ਅੱਜ।
ਪਾ ਕੇ ਤਾਂ ਦੇਖੋ।
ਆ ਨਹੀਂ ਆ ਜਿੱਪਰ ਚ ਕਿਹੜੇ ਕਿਹੜੇ ਪਏ ਕਲਰ?
ਇਹ ਭਾਈ ਸਾਈਜ਼ ਹੈਗੇ XXL ਤੱਕ।
ਟੋਪੀ ਇਹਨਾਂ ਨੇ ਸੋਹਣੀ ਲੱਗਣੀ।
ਅੱਛਾ ਉਹ ਇਹਨਾਂ ਦੇ ਮਗਰ ਟੋਪੀਆਂ ਆ ਗਈਆਂ। ਆਹ ਆਈਟਮ ਕਿਆ ਪੁੱਤ, ਆ ਨਹੀਂ ਚੱਲੂਗਾ ਯਾਰ।
ਇਹ ਤੁਹਾਡਾ ਸਾਈਜ਼ ਨਹੀਂ ਹੋਣਾ ਜੀ।
ਹਾਂ
ਸਾਈਜ਼ ਨਹੀਂ ਹੈਗਾ ਤੁਹਾਡਾ।
ਐਲ ਸਾਈਜ਼ ਚ ਸਵੈਟਰ ਵੀ ਹੈਗਾ
ਮਿਲ ਜੂਗਾ ਜੀ। ਹਾਂ, ਫੁੱਲ
ਫੁੱਲ ਹਾਫ ਬਾਜੂ,
ਆਰਟੀਕਲ
ਮਿਲ ਜੂਗਾ ਜੀ।
ਉਹ
ਦੇਖ ਲੈਂਦੇ ਇੱਕ।
ਅੱਗੇ ਹੁਣੀ ਆਇਆ ਆ
ਵੀ ਦਿਖਾ
ਦੇਖ ਲੈ ਇੱਕ ਵਾਰ।
ਆ ਵੀ ਆਹੀ ਆਇਆ ਭਾਜੀ,
ਐਲ ਸਾਈਜ਼ ਹਾਫ ਵਾਲਾ।
ਕਲਰ ਦਿਖਾ ਦਿਓ।
ਆ ਵੀ ਆਇਆ ਪਿਆ, ਪਰ ਇਹ ਵੀ ਸਾਈਜ਼ ਹਾਫ ਜਿੱਪਰ ਵਾਲੇ ਸਾਰੇ।
ਕਲਰ ਆ ਦੇਖੋ ਜੀ, ਪਿੰਕ ਲੱਗਿਆ, ਬਰਾਊਨ ਹੈ, ਗ੍ਰੀਨ ਹੈ, ਵਾਈਟ ਹੈ,
ਆ ਦਿਖਾਈ, ਕੱਢੀ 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 ਕਲਰ ਕੱਢੀ ਇਹ।
ਕਲਰ ਰੈੱਡ,
ਹਾਂ ਕੱਢ ਦੇ, ਦੇਖੀ ਜਾਊਗੀ।
ਬਲੈਕ ਆ, ਬਲੈਕ ਦਿਖਾ ਦਿਓ,
ਇਹ ਰੈੱਡ ਨਹੀਂ ਲੱਗਦਾ ਮੈਨੂੰ, ਥੋੜਾ ਉਹ ਲੱਗਦਾ
ਬਲੈਕ ਚ ਦਿਖਾਇਓ।
ਰੈੱਡ ਆ,
ਬਲੈਕ ਦਿਖਾ ਦਿਓ।
ਮਸ਼ਰੂਮ ਕਿਹੜਾ ਨਹੀਂ ਕਿਹੜਾ ਹੁੰਦਾ ਮਹਿਰੂਮ।
ਮੈਰੂਨ,
ਮਹਿਰੂਨ
ਹਾਂ ਪ੍ਰੋਪਰ।
ਪ੍ਰੋਪਰ ਰੈੱਡ ਕਲਰ ਆ, ਫੋਟੋ ਚੇਂਜ ਆ।
ਉਹ ਤਾਂ ਹੈਗਾ ਇਹਨਾਂ ਕੋਲ ਮਹਿਰੂਨ ਕਲਰ ਦੀ ਤਾਂ ਜੈਕਟ।
ਹਾਂ
ਆ ਦੇਖੋ ਐਲ।
ਐਲ
ਹੁਣ ਕਰਨ ਨੂੰ ਸਵੈਟਰ ਦੇਖ ਲੈਂਦੇ ਹਾਂ।
ਵਾਈਟ ਕਿਹੜਾ ਕਲਰ ਹੈ?
ਹਾਂ, ਸਾਈਜ਼ ਵੱਡਾ ਵੀ ਮਿਲ ਜੂਗਾ,
ਨਾ ਉਹਦੇ ਅੱਲੇ ਆਉਂਦਾ, ਜੇ ਛੋਟਾ ਹੋਊਗਾ ਤਾਂ ਲੈ ਜਿਓ।
ਤਾਂ ਬਹੁਤ ਸੋਹਣਾ ਕਲਰ ਹੈ। ਕਲਰ ਮਿਲ ਜੂਗਾ ਤੁਹਾਨੂੰ 500 ਰੁਪਏ ਤੋਂ ਸਿਰਫ, ਚਲੋ 500।
ਕਿੰਨੇ ਦਾ ਸਵੈਟਰ ਸਿਰਫ?
ਚਾਹ ਪੀ ਲਾ ਤੂੰ।
ਹੈ ਨਹੀਂ ਉਹਦੇ ਕੋਲ ਕੋਈ ਵੀ ਸਵੈਟਰ। ਸੋਹਣਾ ਨਾ ਬਲੈਕ, ਹਰੇਕ ਸ਼ਰਟ ਨਾਲ ਚੱਲ ਜਾਂਦਾ।
ਅਭੀ ਤਾਂ ਪੀ ਨਹੀਂ ਹੁੰਦੀ ਹੈ, ਮਾਸ ਵੱਜ ਗਿਆ, ਮਾਸ ਵੱਜ ਗਿਆ ਮੇਰਾ ਵੀ।
ਤੂੰ ਟਿੰਕੂ ਕੋਲੋਂ ਚਾਹ ਫੜ ਲੈ ਇੱਕ ਮਿੰਟ।
ਤੁਸੀਂ ਦੇਖਿਆ ਨਹੀਂ ਆਪ ਨੂੰ?
ਸੰਦੀਪ ਕਲਰ ਤਾਂ ਆ ਵੀ ਠੀਕ ਆ
ਉਹਨਾਂ ਟਰੈਕ ਸਾਈਡ ਪੇ ਪਿਆ ਉਹ ਪਿਆ।
ਦੇਖ ਲਓ, ਕੋਟੀ ਪਾ ਲੂੰਗਾ ਤੁਸੀਂ।
ਉਹਦਾ।
ਆਹ ਤਾਂ ਅੱਜ ਮਸੀ ਪਾਈ।
ਨਹੀਂ ਨਹੀਂ ਇਹਦੇ ਚ ਸਵੈਟਰ
ਆਹ ਕਲਰ ਚ ਸਵੈਟਰ ਵੀ ਹੈਗਾ।
ਜਾ ਜਰਾ
ਇਹ ਚ ਦਿਖਾਈ ਕਿ ਇਹ ਕਲਰ ਇਹ ਬਰਾਊਨ ਥੋੜੋ ਹੈ ਕਿ
ਉਹ ਸਾਰੇ ਬਰਾਊਨ ਬਰਾਊਨ ਲਈ ਜਾਣੇ ਨੇ।
ਇਹ ਬਰਾਊਨ ਹੈਗਾ ਜੀ, ਰਸਟ ਕਲਰ ਆ ਗਿਆ।
ਲਾਈਟਰ ਲੈਟਰ ਇਹ ਰਸਟ ਕਲਰ ਆ, ਪਤਾ ਬੰਦਾ ਪਾ ਕੇ ਰੈਸਟ ਹੋ ਜਾਂਦਾ।
ਐਲ ਸਾਈਜ਼ ਆ
ਇਹਦੇ ਚ ਸਵੈਟਰ ਦਿਖਾਈ ਯਾਰ।
ਸਾਈਜ਼
ਅੱਲੇ
ਆ ਲੈ।
ਐਲ
ਹਾਂ
ਇਹ ਤਾਂ ਪੂਰੀਆਂ ਬਾਹਾਂ
ਪੈਸੇ ਗਿਣ ਕੇ ਰੱਖੇ ਹੋਏ
ਸਵੈਟਰ ਸਵੈਟਰ ਕੋਟੀ ਨਹੀਂ ਸਵੈਟਰ।
ਅੱਧੀਆਂ ਦਾ ਲੈਣਾ।
ਬਸ ਉਹਦੇ ਤਾਂ
ਹਾਂ, ਬੋਲੋ ਬੋਲੋਗੇ ਤਾਂ ਖੁੱਲੇਗਾ।
ਉਹ ਲੈਣਾ ਨੀ ਬਾਈ ਨੂੰ
ਸਾਰਾ ਸਾਈਜ਼ ਆ ਟਾਇਰ ਤੇ ਵੱਜਦਾ ਪਿਆ ਬਾਹਰ।
ਕਿਆ
ਬਰਾਊਨ ਜਿਹਾ
ਹੁਣ ਉਹ ਦੇਖਣਾ
ਮੰਗਦੇ ਤੇ ਉਹਨਾਂ ਕੋਲ ਸਾਰਿਆਂ ਦੇ ਰੰਗ ਉੱਤਰ ਗਏ।
ਲੱਗ ਨਹੀਂ ਗਈ ਹੈ।
ਲੈ ਲਓ, ਮੈਨੂੰ ਕਿਆ ਕਹਿੰਦੇ ਆ।
ਦੇਖੀ
ਹਾਂ, ਲੈ ਲਓ।
ਇਹਦਾ ਕਲਰ ਥੋੜ੍ਹਾ ਜਿਹਾ ਇਹਦੇ ਨਾਲ ਤਾਂ ਡਿਫਰੈਂਟ ਆ। ਚੱਲ ਉਹ ਲੈ ਲਾ ਹੈ।
ਇਹਨਾਂ ਨਾਲੋਂ ਡਿਫਰੈਂਟ
ਹਾਂ, ਉਹਦਾ
ਲੈਣਾ ਉਹਨੂੰ ਸਵੈਟਰ ਜਾਂ ਕੋਟੀਆਂ ਤਾਂ ਹੈਗੀਆਂ।
ਬਸ ਠੀਕ ਆ।
ਇਹਨਾਂ ਕਲਰ।
ਇੱਕ ਉਹ ਕੋਟ ਕਰ ਦੋ।
ਕਲਰ ਉੱਪਰ ਵਾਲੇ।
ਹਾਂ।
ਲੈਣਾ ਮੈਂ ਆਪਣੇ ਵਾਸਤੇ ਤਾਂ, ਮੈਨੂੰ ਤੁਸੀਂ ਦਿੰਦੇ ਨਹੀਂ ਕੋਲ। ਆਹ ਜੀ ਕੋਈ ਦਿਖਾ ਦਿਓ ਆਈਟਮ ਯਾਰ, ਆਹ ਕਿਹੜੀ ਆਈਟਮ ਆ?
Double XL.
Double XL. ਮੈਨੂੰ ਇਹ ਜਿਹੜਾ ਤੁਹਾਡੇ ਐਕਸਲ ਉਕਸਲ ਜਾਂ ਮੈਨੂੰ ਯਾਰ ਸਾਈਜ਼ਾਂ 'ਚ ਫਰਕ ਲੱਗਦਾ, ਮੇਰੇ ਯਾਰ ਨਹੀਂ ਲੱਗਦਾ ਮੈਨੂੰ ਇਹ।
ਇਹ ਡਬਲ ਹੈ।
ਬ੍ਰਾਂਡ ਦਾ ਭਾਜੀ ਫਰਕ ਹੁੰਦਾ ਹਰ ਇੱਕ ਦਾ।
ਹਾਂ,
ਪਾ ਕੇ ਦੇਖ ਲਓ, ਦੇਖਣੀ ਹੈ।
ਆਹ ਲਵੋ ਫਿਰ ਰੰਗ।
ਜ਼ਰੂਰ ਦੇਖੋ ਪਾ ਕੇ।
ਕੱਢੀ ਯਾਰ, ਕੱਢੀ, ਮੈਂ ਪਾ ਕੇ ਦੇਖਾਂ ਪਹਿਲਾਂ। ਮੇਰਾ ਦਿਲ ਘਾਊ ਮਾਊ ਜਿਹਾ ਕਰੀ ਜਾਂਦਾ।
ਆਹ ਰੰਗ ਲਵੋ ਫਿਰ।
ਲੈ ਮੈਨੂੰ ਪਾ ਕੇ ਕਰਕੇ ਦੇਖਣ ਦੇ ਟਰਾਈ।
ਸਵੈਟਰ ਵੀ ਇਹਦੇ ਵਿੱਚ ਪਾਣੇ ਕਿ ਲੱਗੇ ਪਾਉਣਾ?
ਉਧਰ ਹੀ ਪਿਆ ਰੰਗ।
ਉਧਰ।
ਸਵੈਟਰ ਉਧਰ ਜਾਂਦਾ ਵਾ।
ਹਾਂ, ਲੋ ਜੀ, ਸਾਡਾ ਹੋ ਗਿਆ ਸੇਲ ਪਰਚੇਜ਼ ਵਾਲਾ ਕੰਮ।
ਬਿੱਲ ਤੁਹਾਡੇ ਇਹਦੇ ਵਿੱਚ।
ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ।